ਸਤਿ ਸ੍ਰੀ ਅਕਾਲ ਜੀ। ਪਹੁੰਚ ਗਏ ਜੀ ਖੇਤ 'ਚ। ਅੱਜ ਕਾਗਜ਼ ਦੱਬਣ ਲੱਗੇ ਹੋਏ ਆ, ਜਿਹੜਾ ਕੱਲ ਵਾਹਿਆ ਤਾਂ ਕਾਗਜ਼ ਦੱਬ ਕੇ ਇਹਨੂੰ ਦੇਖਦੇ ਆ। ਸਲਾਹ ਵੀ ਜ਼ੀਰੋ ਲੇਵਲ ਕਰਾ ਕੇ ਇੱਕ ਨਹੀਂ ਧਾਨ ਲਾਤੀ ਇਹਦੇ ਵਿੱਚ ਵੀ, ਜਿਕਣਾ ਥੱਲੇ ਲਾਏ ਆ। ਕਿਹੜਾ ਕੱਦੂ ਕਰੂੰਗਾ, ਅੱਧਾ ਕੁ ਕਿੱਲਾ ਤਾਂ ਹੈਗਾ ਇਹ। ਮੈਂ ਕਿਹਾ ਵੀ ਕਾਗਜ਼ ਦੱਬਣ ਲੱਗੇ ਪਿਆ ਹੁਣ। ਭਲਵਾਨ ਜੀ ਸਾਡੇ ਕੋਲ ਪਹੁੰਚੇ ਹੋਏ ਆ।
ਸਹੀ ਗੱਲ ਜੀ।
ਬੈਠੇ ਬਾਪੂ, ਹੋਰ ਕਿੱਦਾਂ ਫੇ ਬਿੱਠੂ?
ਹਾਂ, ਵਧੀਆ।
ਠੀਕ ਆ? ਇੰਨਾ ਕਢੂੰਗਾ ਹੈ?
ਹੋਰ ਲੋੜ ਹੀ ਨਹੀਂ ਯਾਰ, ਮੈਂ ਕਹਿੰਦਾ ਤੇਰਾ ਪਿਛਲੇ ਨਿਕਲੀ ਜਾਂਦਾ ਕਾਗਜ਼।
ਕਾਗਜ਼ ਤਾਂ ਨਿਕਲੀ ਜਾਂਦਾ, ਗਲਦਾ ਤਾਂ ਹੈ ਨਹੀਂ ਕਾਗਜ਼ ਆ ਦੇਖ, ਪਰ ਦੱਬ ਲਈ ਤਾਂ ਚੰਗੀ ਗੱਲ ਆ।
ਉੱਪਰ ਉੱਪਰ ਦੇ ਪਾਟ ਜਾਂਦਾ ਕਾਗਜ਼।
ਹਾਂ, ਪਾਟ ਜਾਂਦਾ। ਚਲ ਐਂ ਤਾਂ ਜੇ ਟੁੱਟ ਵੀ ਗਿਆ ਤਾਂ ਵੀ ਆਪਣੇ ਕੀ ਨਹੀਂ, ਉਹ ਦੱਲੀ ਉਹ ਥੱਲੇ ਆਪਣਾ ਆੜੀ।
ਅੱਜ ਕੱਲ੍ਹ ਦੱਲੀ ਨੇ ਕਹਿਣਾ ਪਾਣੀ ਆਉਂਦਾ ਮੇਰੇ ਕੰਨੀ।
ਦੱਲੀ ਨੇ ਕਹਿਣਾ ਪਾਣੀ ਆਉਂਦਾ,
ਹਾਲ ਦੀ ਘੜੀ ਤਾਂ ਨਾ ਸਾਰੀ ਜਾਣਾ ਯਾਰ, ਪੱਕ ਜਾਣੀ ਫਿਰ ਦੇਖੀ।
ਫੇਰ ਰੌਲਾ ਪਾਉਣਾ ਜਿਕਣਾ ਪਾਈਪ ਨੂੰ ਪਾਉਂਦਾ ਤਾਂ ਹੈ।
ਹਾਂ,
ਜਾਣਾ ਤਾਂ ਦੱਲੀ ਕੀ ਨਹੀਂ, ਉਹ ਆਪਣੇ ਕੀ ਨਹੀਂ, ਉਹ ਕੋਈ ਨਹੀਂ
ਬਰਸਾਤ 'ਚ ਤਾਂ ਪਾਣੀ ਇੱਥੇ ਹੀ ਜਾਣਾ ਕਿ।
ਲੰਘਣਾ ਤਾਂ ਉਰੀ ਨੂੰ ਆ।
ਹਾਂ,
ਜਦ ਭਰ ਗਿਆ ਉੱਪਰ ਨੂੰ, ਮੈਂ ਪੱਟ ਕੇ ਦੱਬ ਦਈਏ ਥੋੜਾ ਜਿਹਾ। ਹੈ ਤਾਂ ਥੋੜਾ ਹੀ ਆ, ਤੀਹ ਚਾਲੀ ਕੁ ਫੁੱਟ ਆ।
ਫਾਇਦਾ ਹੀ ਆ। ਨਹੀਂ ਉਹ ਵੀ ਕੀੜੀਆਂ ਜਿਹੀ ਖੱਡਾਂ, ਗੰਡ ਗੰਡੋਲੇ ਜਿਹੇ ਖੱਡਾਂ ਪਾ ਦੇ
ਗੰਢ ਗੜੋਲੇ ਹੁਣ ਵੀ ਥੱਲੇ ਫਿਰਦੇ ਆ, ਦੇਖ ਲੈ ਨਾ, ਆ ਦੇਖ।
ਨਿਕਲਦੇ ਸਾਲੇ ਕਿਤੇ ਕਿਤੇ। ਆਹ ਜਿਹੜਾ ਹੁਣ ਆਹ ਕੀੜੀਆਂ ਜਿਹੀਆਂ ਫਿਰਦੀਆਂ, ਡੌਲ ਬੋਦੀ ਹੋ ਜਾਂਦੀ ਹੈ।
ਹੂੰ ਇੱਕ ਪੱਕੀ ਡੌਲ ਆ ਚੂਹੇ ਤੇ ਐਤਕੀ ਗੰਨੇ ਕਰਕੇ ਇੱਧਰ
ਹੂੰ ਖੱਟਾਂ ਚੂਹੇ ਨੇ, ਉਹ ਪੈਪ ਵੀ ਤੇ ਚੂਹੇ ਨੇ ਵੱਢ।
ਤਾਂ ਹੀ ਪੈ ਵੱਢਿਆ ਚੂਹੇ ਨੇ। ਤਾਂ ਗੰਨਾ ਦਾ ਨਾ ਦੱਲੀਆਂ ਵਾਲਾ ਗੰਨਾ ਰਹਿਣੇ ਕਰਕੇ ਥੋੜਾ ਜਿਹਾ ਪੰਗਾ। ਚੱਲ ਪੱਟਦੇ ਆ ਇਹਨੂੰ, ਟੋਆ ਇਹਨੇ।
ਹਾਂ, ਕੀੜੇ ਹੀ ਬਣੇ ਆ।
ਭਲਵਾਨ ਦੇਖ ਤਾਂ ਸੀ ਕਿੰਨੀ ਡੂੰਘੀ ਖੱਡ
ਹਾਂ, ਕਿਆ ਲਫਾਫਾ ਲਾ ਕੇ ਕਿਆ ਕਰ ਲੂੰਗਾ? ਲਫਾਫਾ ਕਿ ਸਿੱਧਾ ਧਰਤੀ 'ਚ ਦੱਬਣਾ ਪੈਣਾ
ਗੰਨੇ ਵਾਲੇ ਖੇਤ ਕਰਕੇ ਆ। ਤਾਂ ਗੰਨੇ ਵਾਲਾ ਤਾਂ ਨਾ ਇੱਧਰ
ਉਹਦੇ ਹਿਸਾਬ ਨਾਲ ਤਾਂ ਬਹੁਤ ਉਹ ਹਾਲੇ ਫਿਰ ਤੈਨੂੰ ਜ਼ਿਆਦਾ ਪੱਟਣਾ ਪੈਣਾ। ਉੱਪਰ ਵੀ ਲਫਾਫਾ ਪੂਰਾ ਹੋਣਾ ਚਾਹੀਦਾ।
ਉੱਪਰ ਪਾ ਦੇਣਾ ਇਹਨੂੰ ਸਿਰੇ ਤੱਕ ਆਪਾਂ ਨੇ, ਐ ਪਾ ਜਵੇ ਐਨ ਉੱਪਰ ਨੂੰ ਪਾ ਦੇਣ ਨਾਲੇ ਕੱਖ ਨਹੀਂ ਹੋਊਗਾ।
ਚਾਰ ਫੁੱਟ ਵਾਲਾ ਲਿਆਉਣਾ ਪੈਣਾ, ਦੋ ਫੁੱਟ ਵਾਲਾ ਨਹੀਂ ਆਉਣਾ, ਫਿਰ ਦੂਆ ਆਉਣਾ ਪੈਣਾ ਚਾਰ ਵਾਲਾ
ਹੈ ਚਾਰ ਵਾਲਾ ਲਿਆਉਂਗੇ, ਤਿੰਨ ਤਿੰਨ ਵੀ ਆਉਂਦਾ, ਚਾਰ ਵੀ ਆਉਂਦਾ, ਪੰਜ ਵੀ ਆਉਂਦਾ।
ਜਿਹੜਾ। ਹਾਂ, ਉਹੀ ਲਾਏ ਦਾ ਫਾਇਦਾ।
ਪੰਜ ਫੁੱਟ ਚੌੜਾ ਜੀ।
ਹਾਂ, ਉਹ ਕਿਤੇ ਲੰਬਾ
ਆਹ ਮਤਲਬ ਉਹੀ ਚੌੜਾ,
ਚੌੜਾ ਹੀ ਆਉਣਾ, ਲੰਬਾ ਤਾਂ ਜਿੰਨਾ ਮਰਜ਼ੀ ਲੈ ਲੈ।
ਲੰਬਾ ਤਾਂ ਜਿੰਨਾ ਮਰਜੀ।
ਇਹ ਚੜਾਈ ਦੀ ਗੱਲ ਚੱਲਦੀ ਹੈ ਨਾ,
ਹਾਂ ਹਾਂ, ਇੰਨਾ ਚੌੜਾ।
ਮੀਂਹ ਵੀ ਆ ਆ ਜਾਣਾ ਕਹਿੰਦੇ ਦਸ ਵਜੇ।
ਲੱਗਦੀ ਸੁਭਾਵਨਾ।
ਤਾਂ ਹਵਾ ਚੱਲ ਪਈ, ਪਹਿਲਾਂ ਵੱਟ ਜਾਂਦਾ ਪਹਿਲਾਂ।
ਕੱਢ ਦੇਵੇ ਹੋਰ ਦੋ ਚਾਰ ਦਿਨ
ਹਾਂ, ਮੀਂਹ ਤਾਂ ਪਵਾ ਲੈ ਯਾਰ, ਮੀਂਹ ਤਾਂ ਚਾਹੀਦਾ।
ਹੈ, ਦੋ ਚਾਰ ਦਿਨ ਲੰਘ ਜਾਵੇ ਸ਼ਾਂਤੀ ਗੱਲ।
ਕਾਹਤੇ ਕਾਰਨ ਦੱਸ।
ਕਾਰਨ ਆਹੀ ਆ ਵੀ ਹਵੜਾ ਦਬੜੀ ਨਹੀਂ ਬਚੂਗੀ, ਨਹੀਂ ਇੱਥੇ ਹਵੜਾ ਦਬੜੀ ਮਾਜਣੀ, ਲਾ ਦੋ ਜੀਰੀ, ਲਾ ਦੋ ਜੀਰੀ। ਹੋਰ ਆਮਦਾਰੀ ਲੱਗਦੀ ਤਾਂ ਹੈਗੀ।
ਆਹੋ, ਇਹ ਤਾਂ ਹੈ ਬਈ, ਜਿਆਦਾ ਜਾਨ ਨੂੰ ਬਣ ਜਾਣੀ।
ਹਾਂ, ਉਨੇ ਕੁ ਪੈ ਲਵੇ ਜਿੰਨਾ ਕੁ ਉਦਣ ਪਿਆ ਤਾ।
ਹੂੰ, ਆਹ ਲੇਬਰ ਆਈ ਨਹੀਂ ਨਾਲ।
ਇਹ ਕਹਿੰਦਾ ਆਈ ਜਾਂ ਹੈਗੀ ਆ, ਪਰ ਆਈ ਨਹੀਂ, ਉਮੀਦ ਨਹੀਂ ਹੈਗੀ। ਸਰ ਗਏ ਇਹਦੇ ਕੋਲ, ਉਧਰ ਦੂਈ ਲੇਬਰ ਲਾਉਂਦੀ ਆ ਇਹਦੇ, ਇੱਧਰ ਆਪਣੇ ਵਾਲੇ ਨੇ ਲਾ ਦੇਣੇ ਕੱਲ ਨੂੰ।
ਹੂੰ, ਆਓ ਜਾਣੀ ਕਿ ਜੇ ਉਹਨੇ ਫਿਰ ਇੰਨਾ ਧੱਕਾ ਨਹੀਂ ਪੈਂਦਾ।
ਧੱਕਾ ਹੁਣ ਵੀ ਨਹੀਂ ਹੈਗਾ, ਲੇਬਰ ਬਹੁਤ
ਆਓ ਆਪਣੇ ਬੰਦੇ ਵੀ ਖਾਸੇ ਦਸ ਬਾਰਾਂ ਜਣੇ ਹੋ ਗਏ।
ਤੇਰਾਂ ਆਪਣੇ ਉਧਰ ਬਹੁਤ ਆ ਲੇਬਰ ਦੂਏ ਪਾਸੇ, ਲੇਬਰ ਦੀ ਕੋਈ ਘਾਟ ਨਹੀਂ।
ਅੱਜ ਕੀ ਤੇ ਜਗਦੀਪ ਦੇ ਲਾਉਣਾ
ਹੂੰ, ਪੈਣੀ ਲਾਉਣ ਲੱਗੇ ਵੇ।
ਅੱਜ ਹਾਂ ਜਗਦੀਪ ਦੇ ਲਾਉਂਦੇ ਆ, ਭੈਣੀ ਲਾਉਂਦੇ ਆ।
ਆਹ ਪੰਗਾ ਗੰਨੇ ਵਾਲੇ ਦਾ ਦੇਖ ਲੈ, ਕਹਿਣਾ ਗੰਨਾ ਤਿਆਰ ਦਾ।
ਗੰਨਾ ਵੀ ਤੈਰਦਾ ਹਾਲੇ ਤਾਂ, ਜਦ ਹੋਰ ਫੂਸ ਜਾਂ ਇਕੱਠਾ ਲਾਗਾ ਮਰੋ ਕੇ ਲੱਗਣਾ ਇਹ।
ਪਾਣੀ ਭਰੇ ਤੇ ਪਾਣੀ ਘੱਟ ਰੱਖੇ ਇਹਦੇ ਚ,
ਹਾਂ, ਅਸਲ 'ਚ ਘੱਟ ਪਾਣੀ 'ਚ ਕੱਦੂ ਕਰੀਦਾ।
ਘੱਟ ਪਾਣੀ ਵੀ ਕਰੇ, ਊਂ ਵੀ ਘੱਟ ਪਾਣੀ ਰੱਖੇ ਇਹਦੇ ਚ ਇੱਕ ਦੋ ਦਿਨ ਬਾ ਇੰਨਾ ਕੁ ਪਾਣੀ ਰੱਖੇ ਜਿੰਨਾ ਕੁ ਹੋਣਾ, ਜਿਕਣਾ ਉਹ ਪਰਲੇ ਚ ਆ।
ਆਹੋ, ਐਂ ਡੱਕੇ ਲਵਾ ਦੇਵੇ। ਡਾਏ ਵਾਲਾ ਜਾਲਾ ਤਾਂ ਇਹਦੇ ਐਂ ਬਣ ਜਾਣਾ।
ਡਾਇਆ ਹੋਣਾ ਹੀ ਆ, ਮੱਕੀ ਬੀਜੀ ਵੀ ਸੀ ਪਹਿਲਾਂ, ਗੰਨਾ ਤਾਂ ਡਾਏ ਵਾਲਾ ਤਾਂ ਬਣਨਾ ਹੀ ਆ।
ਆਹੋ ਜੀ।
ਚੱਕਰ ਤਾਂ ਆਹੀ ਆ। ਬਹੁਤ ਇੰਨਾ ਡੂੰਘਾ
ਬਹੁਤ ਬਹੁਤ
ਆਲੂ ਵਾਲੀ ਕਹੀ ਨਾਲ ਪੱਟ ਲਾ ਹੋਰ।
ਦੂਰ ਹੋਈ ਨਾ ਕੀ
ਹੈ,
ਆਲੂ ਵਾਲੀ ਕਹੀ ਨਾਲ ਪੱਟ ਲਵਾਂ ਲਾਗ ਲਾਗ,
ਲਿਆਉਂਦਾ ਹੁਣ ਮੈਂ।
ਮਾੜੀ ਮਾੜੀ ਘੜੀਸ ਕੇ
ਲਗਾ ਲੈਂਦੇ ਆਲੂ ਵਾਲੀ ਗਈ।
ਤਾਂ ਹੀ ਫਾਇਦਾ, ਕਿਉਂਕਿ ਨਹੀਂ ਫੇਰ ਸਾਲਾ ਉਹੀ ਕੰਮ ਹੋਈ ਤੇ। ਰਹਿਣ ਦੋ, ਹੇਠਾਂ ਵਾਲੇ ਵੱਢ ਲਓ,
ਹੈ।
ਨਹੀਂ ਥੱਲੇ ਵਾਲੇ ਨਹੀਂ ਮਿੱਠੂ,
ਥੱਲੇ ਵਾਲੇ ਵੱਢ ਲਓ।
ਥੱਲੇ ਵਾਲੇ ਨਹੀਂ ਆਏ, ਇੱਧਰਲੇ ਵੱਢ ਲੈਂਦੇ।
ਤਾਂ ਹੀ ਸਿੱਧਾ ਹੋਣਾ ਉਹਨੇ।
ਉਹ ਮੈਂ ਹੇਠਲੇ ਭਾ ਵਜਨ ਜ਼ਿਆਦਾ ਆਇਆ ਵਾ ਤਾਂ ਵੱਢ ਦੋ, ਆਹ ਵੀ ਵੱਢ ਦੋ।
ਇੱਧਰ ਤਾਂ ਹੀ ਸਿੱਧਾ ਨਹੀਂ, ਇੱਧਰਲੇ
ਵੜ ਦੋ ਸਾਰੇ ਹੀ, ਸਿੱਧਾ ਤਾਂ ਹੋਣਾ ਇਹਨੇ। ਨਹੀਂ ਬੜਾ ਇੰਜੀਨੀਅਰ ਸਾਹਿਬ ਆ ਗਏ ਉਧਰ, ਉਹ ਲੰਘ ਗਿਆ ਗਾਹਾਂ ਨੂੰ
ਨਹੀਂ ਗੱਬੇ ਰੱਖ ਨਾਲੇ ਜਗੜਾ ਉਹ
ਤਾਇਆ ਜੀ, ਤਾਇਆ ਜੀ ਆ ਗਏ।
ਹੈ। ਹਾਂ ਉਹ
ਬਾ ਜਾਣਗੇ ਉਰੇ ਨੂੰ ਹੁਣ।
ਥੱਲੇ ਵਾਲੇ ਵੱਢ ਲਓ, ਸਿੱਧਾ ਹੋਣਾ ਹੈ ਮੰਨ ਲਓ।
ਹੈ ਥੱਲੇ ਵਾਲੇ ਕਿਹੜੇ, ਉਹ ਵੀ ਵੜ ਦੇਣੇ
ਆਓ
ਸਾਰਾ ਹੀ ਛਾਂਗ ਦੋ, ਨਹੀਂ ਅਕਲੀ ਟਾਹਣੀ ਛੱਡ ਦੋ
ਐ ਰਹਿਣ ਦੇ ਬਾਈ।
ਹਾਂ ਹਾਂ ਰਹਿਣ ਦੋ, ਕਹਿੰਦਾ ਤੁਹਾਨੂੰ।
ਡੰਡੀ ਜੀ।
ਮੋਟਰ ਚੱਲਦੀ ਆ?
ਹਾਂ, ਲਾਈਟ ਆਈ ਵੀ ਚੱਲਦੀ ਤੀ।
ਹਾਂਜੀ।
ਨਾ, ਠੀਕ ਨੂੰ ਪਤਾ ਨਹੀਂ
ਕੀ ਚਲਾਈ ਕਾਹਨੂੰ? ਗੰਨੇ ਨੂੰ ਚਲਾਈ ਵੀ ਹੋਣੀ।
ਚੱਲ ਬਸ
ਹੋਰ ਛਾਂਗ ਦੋ।
ਤਾਂ ਇਹਦਾ ਆਹ ਸਿੱਧਾ ਕਿਤੇ ਹੋ ਜੂ
ਨਾ, ਦੋ ਦੋ ਕੁ ਰਹਿਣ ਦੇ।
ਨਾ, ਬਥੇਰੇ ਆ।
ਕਿਆ ਕਰਨੇ ਰੱਖ ਕੇ ਆਪੇ ਆਏ ਨੇ ਨਵੇਂ।
ਕੀ ਜਾਊਗਾ ਬਣਦਾ ਹੁਣ।
ਇਹ ਕਿਤੇ ਸੁੱਕਣ ਲੱਗੇ ਆ, ਉਹ ਹੇਠਾਂ ਬਥੇਰੇ ਖੜੇ।
ਹੋਰ
ਨਾ ਸੁੱਕਦਾ ਤਾਂ ਨਹੀਂ ਹੈਗਾ, ਸਿੱਧਾ ਹੋ ਜਾਵੇ। ਬਾਕੀ ਸਾਰੇ ਸਿੱਧੇ ਹੋ ਗਏ, ਇਕੱਲਾ ਹੀ ਨਹੀਂ ਹੋਇਆ।
ਠੀਕ, ਚੱਲ
ਆ ਵੀ ਤੋੜ ਦੇ ਇੱਕ ਹੋਰ
ਉਹ ਬਾਬਾ ਜੀ ਹੋਰ ਤੋੜ ਦੋ, ਆ ਨੀਚੇ ਤੇ ਵਜਨ ਘਟਾ ਦੋ।
ਬਾਜੂਗਾ, ਨਾਲੇ ਛੇਤੀ ਹੋ ਜੂਗਾ।
ਹੂੰ
ਬਸ ਆਪੇ ਹੋ ਜਾਣਾ, ਬਸ ਰਹਿਣ ਦੇ ਹੁਣ
ਹਾਂ ਲੈ, ਉਹ ਬਹੁਤ ਫਰਕ ਪੈ ਗਿਆ ਇੰਨੇ ਚ।
ਬਸ।
ਐਸਾ ਨਹੀਂ ਛੰਗਣੇ।
ਟਾਂਗ ਟਾਂਗ ਦੋ ਪਰਾਂ,
ਇਹ ਵੀ ਛਾਂਗਦੇ ਹੁਣ, ਦੇਖੀ ਜਾਊ।
ਮੋਟੀਆਂ ਮੋਟੀਆਂ ਚ ਫੜ ਦੋ। ਡੀਲਾ ਸਾਲਾ ਫੇਰ ਹੋ ਗਿਆ,
ਡੀਲਾ ਕੜਾਈ ਪੰਗਾ ਲੈ ਲਿਆ,
ਪਰ ਉਹ ਗੰਨੇ ਨੂੰ ਫਰਕ ਪਾਤਾ ਕੜਾਈ ਨੇ।
ਕੜਾਈ ਨੇ ਗੰਨੇ ਨੂੰ ਫਰਕ ਪਾਤਾ, ਗੰਨਾ ਮਾਰਦਾ ਛਾਲਾ ਹੁਣ,
ਹੂੰ ਦੂਜਾ ਮਾਰਨ ਲੱਗ ਗਿਆ, ਨਹੀਂ ਤਾਂ ਡੱਕਾ ਜੀ ਖੜਾ ਤਾ ਪਹਿਲਾਂ ਤਾਂ।
ਚੱਲ ਬਸ
ਗੜਾਈ ਦਾ ਫਰਕ ਆ।
ਠੀਕ ਆ,
ਕੜਾਈ ਦਾ ਬਹੁਤ ਫਰਕ।
ਹਾਂਜੀ,
ਪੰਗਾ ਹੋ ਗਿਆ ਵੀ ਤੇਰਾ ਗੜਾਈ ਨੇ ਡੀਲਾ ਤੋੜਤਾ ਦੁਬਾਰਾ।
ਚੱਲ ਤੂੰ ਦੇਖ ਲੈ।
ਚੱਲ ਇੰਨਾ ਕੁ ਤਾਂ ਫੇਰ ਮਾਰਦੀ
ਇਹਦਾ ਹਥਿਆਰ ਗੈਲੇ ਰੱਖਦੇ ਆ ਤੁਸੀਂ।
ਹੁਣ ਕਿਆ ਸਪਰੇਅ ਮਾਰਨੀ, ਹੁਣ ਤਾਂ ਗੰਨੇ ਨੇ ਦੱਬ ਲੈਣਾ ਸੀ,
ਨਾ, ਫਿਰ ਵੀ ਊਂ ਸਾਫ ਜਿਹਾ ਰਹਿੰਦਾ।
ਹੁਣ ਤਾਂ ਨਹੀਂ ਸਪਰੇਅ ਬਚਣੀ ਹੈਗੀ ਮਿੱਠੂ।
ਕਿਤੇ ਕਿਤੇ ਜਿਕਣਾ ਆਹ ਖੁੱਲੇ ਜਿਹੇ ਸਿਆੜ,
ਨਾ ਹੁਣ ਤਾਂ ਦੱਬ ਲੈਣਾ ਹੀ ਨੇ,
ਉੱਥੇ ਤਾਂ ਵੱਜੂਗੀ, ਉਹ ਖੇਤ ਵਿੱਚ ਨਹੀਂ ਵੱਜਣੀ। ਹੁਣ ਲੈ ਲੈਣ ਲੈਣ ਤੁਰਨੀ ਹੋਣਾ ਹੁਣ।
ਪਰ ਇਹਨੂੰ ਲੋੜ ਵੀ ਕਿਹਾ ਆਪਾਂ ਨੇ ਫਾਸੀ ਉਹ ਆ।
ਹੂੰ ਹੁਣ ਤਾਂ ਇਹਨੇ ਦੱਬ ਲੈਣਾ, ਛੱਡਣਾ ਨਹੀਂ।
ਹੁਣ ਤਾਂ ਇਹਨੇ ਦੱਬ ਲੈਣਾ। ਹਾਂ ਹੂੰ।
ਹੁਣ ਇੱਧਰ ਵੀ ਲਾਉਣਾ ਲਫਾਫਾ।
ਇੱਧਰ ਵੀ ਲਾ ਦੇਣਾ ਯਾਰ।
ਇੱਧਰ ਵੀ ਲਾ ਦੇਣਾ ਹੁਣ।
ਫਿਰ ਆਏ ਆ ਵੀ ਪੰਜਾਹ ਰੁਪਏ ਦਾ ਲਫਾਫਾ, ਇੰਨੇ ਦੀ ਤਾਂ ਉਹੀ ਹੋ ਜਾਣੀ, ਇਹਨੂੰ ਸਾਫ਼ ਕਰਨੇ ਨੂੰ ਲੱਗ ਜਾਣੇ। ਨਾਲੇ ਇੱਧਰ ਪਾਣੀ ਦੇਖਣੇ ਤੇ ਫਿਰ ਮੌਜ ਰਹੂਗੀ ਗੰਨੇ ਕੀ ਨਹੀਂ।
ਉਹਨਾਂ ਦੇ ਇਹਦੇ ਡੋਲ ਪਰ ਫਿਰ ਵੀ ਨਹੀਂ ਹੋਣਾ, ਇੱਕ ਤਾਂ ਤਾਰ ਲੱਗੀ ਵੀ ਤੇਰੀ।
ਫਿਰ ਵੀ ਨਹੀਂ ਹੋਣਾ ਹੈਗਾ, ਤਾਰ ਲੱਗੀ ਵੀ ਆ,
ਇਹ ਵੀ ਬਾਬਾ ਜੀ ਨੇ ਲਾਈ ਵੀ ਆ।
ਲਫਾਫਾ ਲਾ ਕੇ ਆਪਣਾ ਠੀਕ ਉਹ ਤਾਂ ਰਹੂਗਾ।
ਦੇਖਦੇ ਆ ਤਾਰ ਖੋਲ੍ਹ ਦੇਣੀ
ਇਹ ਜਦ ਤਾਂ ਉਹਦੇ ਕਰਕੇ
ਲੱਗੀ ਰਹਿਣ ਦੇ।
ਕਰਾਉਣੀ ਨਾ ਹੁਣ।
ਲਾਈ ਤੀ, ਬੈਣਾ ਬੂਣਾ ਕਰਕੇ ਜੀ।
ਜਾਂ ਤਾਂ ਬਹਿਣਾ ਕਰਕੇ ਲਾਈ ਸੀ ਬੂਟਿਆਂ ਨੂੰ, ਹੁਣ ਕਿਹੜੇ ਬਹਿਣਾ ਆਉਣੀ ਆ, ਇਕੱਠੀ ਕਰ ਦੇਣੀ ਉਹਨੂੰ।
ਹੂੰ ਨਾ ਤੇ ਉਹਨੇ ਕਿੱਥੇ ਰੱਖੋ ਇੱਕੜੇ
ਇਕੱਠੀ ਕਰ ਦੇਣੀ ਡੰਡੇ ਤੇ, ਉਹ ਘਰਾਂ ਲੈ ਜਣੀ।
ਉੱਥੇ
ਉਹ ਫਿਰਦਾ ਦੱਲੀ, ਦੇਖ ਲੈ।
ਗੱਲੀ ਲੱਗਿਆ ਵਾ ਕੱਦੂ ਕਰਨ, ਮਾਰੋ ਮਾਰ।
ਇਹ ਨਹੀਂ ਬਹਿੰਦਾ, ਦੇਖ ਲੈ ਸਾਰੀ ਦੇਖ।
ਕਿਹੜੀ ਹੱਟੀ ਦਾ ਬਾਈ
ਬਹੁਤ ਜ਼ਿਆਦਾ।
ਮਾਰਦਾ ਫਰਾਟੇ ਫੌੜ। ਉਧਰ ਵੀ ਆ ਗਏ, ਵਾਹ ਵੀ ਆਇਆ ਉਹ ਤਾਂ ਤਵੀਆਂ ਖੁੱਲੀਆਂ ਹੀ ਲਿਆਇਆ ਹੋਣਾ ਦੇਸੀ ਤੋਂ।
ਉਧਰ ਫੋੜ ਤੋਂ ਆ ਗਏ ਤਾਇਆ ਜੀ ਵੀ।
ਹਾਂ ਖੁੱਲੀ ਲੱਗਣੀ
ਹੁਣ ਉੱਥੇ ਇਕੱਠੀਆਂ ਕਿਹਨੇ ਕਰਾਉਣੀਆਂ? ਹੁਣ ਉੱਥੇ ਮੋੜੂਗਾ ਕਿੱਦਾਂ ਦਾ?
ਮੈਂ ਵੀ ਜਿੱਦਣ ਜੀ ਕਰਿਆ ਉਧਰ ਨੂੰ ਮੋੜ ਦੇਣੀ ਹੈ।
ਵਾਹ।
ਉਹ ਨਾ ਟਾਇਰ ਲੱਗਦੇ ਉਹਦੇ ਵਿਚਾਰੀਆਂ ਦੇ, ਉਹ ਝੂਟੇ ਖਾਂਦੀਆਂ ਫਿਰਦੀਆਂ।
ਐਂ ਤਾਂ ਚੱਕ ਕੇ ਮੁੜ ਜਾਣੀਆਂ, ਇਕੱਠੀਆਂ ਕਰਕੇ ਚੱਕ ਕੇ ਮੁੜਨੀ।
ਜਾਣੀ ਭਈਆਂ ਦੀ ਲਵਾਈ ਵਧੀਆ।
ਇਹਨੂੰ ਵੀ ਕਰਾ ਦਈਏ ਜ਼ੀਰੋ ਲੇਬਰ ਫਿਰ ਤੇਰੇ ਵਾਲੇ ਨੂੰ ਕਰਾ ਦੇਣਾ, ਹੋਰ ਕਿ ਮੈਂ ਵੀ ਕਰਾਉਣਾ ਹੈ।
ਕਿਹੜੇ ਨੂੰ ਹੋ ਜਾਊਗਾ ਪਨੀਰੀ ਜੀ ਫਿਰ ਆਹ
ਪਨੀਰੀ ਛੱਡ ਦੇਣੀ ਉਨੀ ਕੁ ਬਸ,
ਇੱਧਰ ਲਾਗ ਲਾਗ ਉੱਚੀ ਆ, ਗੇੜੇ ਦੋ ਕੁ ਚਾਰ
ਕਰਵਾ ਦੇ, ਕਰਵਾ ਦੀ।
ਹੋਰ ਕਿਆ।
ਕ ਗੇੜੇ ਆਉਣੇ ਆ।
ਹਾਂ,
ਕਹਿੰਦਾ ਉਹਨੂੰ ਫੋਨ ਕਰਦਾ ਵੀ ਕਰ ਜਾ, ਮੈਂ ਵੀ ਇੱਕ ਨਹੀਂ ਕਰਨਾ, ਇੱਕ ਨਹੀਂ ਤਾਂ ਲਾ ਦੇਣਾ ਇਹਦੇ ਚ ਵੀ।
ਇੱਥੇ ਗੱਬੇ ਗੱਡ ਲੂਗਾ, ਉੱਧਰ ਵੀ ਹੋ ਜਾਊ, ਇੱਧਰ ਵੀ ਹੋ
ਹੋਰ ਕਿਆ,
ਹੋਰ ਕਿਆ।
ਜਾਊਗਾ।
ਕਹਿੰਦਾ ਉਹਨੂੰ ਕਿੰਨਾ ਕੁ ਲੱਗਣਾ, ਅੱਧਾ ਘੰਟਾ ਲੱਗ ਜੂ, ਪੌਣਾ ਘੰਟਾ ਬਸ।
ਜਿੰਨਾ ਮਰਜ਼ੀ ਲਾ ਦੇ, ਜੇ ਕਰਨਾ ਕਰ ਦੇ।
ਯਾਰ ਮੇਰੀ ਗੱਲ ਸੁਣ ਲੈ, ਜੇ ਹਜ਼ਾਰ ਰੁਪਈਆ ਲੱਗ ਵੀ ਗਿਆ ਦੁਹਾੜ ਪਰ ਇੱਕ ਘੰਟਾ ਲਾ ਲਾ, ਨੌ ਸੌ ਰੁਪਈਆ ਕੱਦੂ ਬਚ ਗਿਆ, ਉਹਨਾਂ ਹੀ
ਹਾਂ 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 ਹਾਂ
ਊਂ ਵੀ ਊਂ ਵੀ ਸ਼ਾਂਤੀ ਆ ਮਨ ਨੂੰ।
ਕੱਦੂ ਨੂੰ ਲੱਗ ਜਾਂਦਾ। ਮਨ ਨੂੰ ਜਾਂਦੇ ਹੁਣ ਪਾਣੀ ਛੱਡ ਭਰ ਦੇ ਬਸ ਚੁੱਪ ਕਰਕੇ, ਤੂੰ ਕਰਨਾ ਨਾ ਕਰਾਉਣਾ ਨਾ।
ਹਾਂ, ਇਹ ਤਾਂ ਹੈ ਰਾਮ। ਹਾਂ ਹਾਂ, ਇਹ ਤਾਂ ਹੈ, ਫਾਇਦਾ ਤਾਂ ਬਹੁਤ ਆ ਲੈ ਜਾ ਉਹਦਾ।
ਲੈ ਹੋਰ ਕਿਆ। ਤੇ ਲਫਾਫਾ ਦੱਬਣ ਲੱਗੇ ਤੇ ਮੈਂ ਕਹਿੰਦਾ ਮਿੱਟੀ ਲਾ ਦਈਏ।
ਚਾਹੀਦਾ ਲਫਾਫੇ ਦਾ, ਮੈਂ ਕਹਿੰਦਾ ਇੱਕ ਲਿੱਤ ਵੀ ਨਹੀਂ ਜਾਂਦੀ, ਇੰਨੀ ਮੌਜ ਆ ਲਫਾਫੇ ਦੀ।
ਉਹ ਬਾਪੂ ਕਹਿੰਦਾ ਇੱਧਰ ਰਹਿਣ ਦੇ ਲਾਉਣ ਨੂੰ,
ਇੱਧਰ ਤਾਂ ਕੋਈ ਹੁੰਦਾ ਹੁੰਦਾ
ਨਹੀਂ ਕਿਆ ਲੱਗਣਾ ਤੇਰਾ ਕਿੰਨਾ ਸੌ,
ਉਹ ਪੰਗਾ ਹੋਰ ਹੋ ਜਾਣਾ, ਖੁਰਚਣ ਦੀ ਵੀ ਲੋੜ ਨਹੀਂ ਪੈਣੀ ਇਹਨੂੰ,
ਉਹੀ ਗੱਲ ਆ, ਸੌ ਰੁਪਏ ਦਾ ਲਫਾਫਾ ਲੱਗਣਾ ਇੱਥੇ ਸਾਰਾ।
ਫਿਰ ਸਾਫ਼ ਕਰਨੇ ਦੀ ਲੋੜ ਹੀ ਨਹੀਂ ਮੁੜ ਕੇ।
ਹਾਂ, ਉਹੀ ਗੱਲ ਆ,
ਨਹੀਂ ਕੱਖੇ ਹੋਏ ਆਉਣਾ ਗੰਨੇ ਕਰਕੇ ਡੀਲਾ ਜਿਹਾ ਇੱਧਰ ਤੇ।
ਅਸੀਂ ਕਹਿੰਦੇ ਵੀ ਗੰਨਾ ਹੈ,
ਹੁਣ ਉੱਥੇ ਉੱਥੇ ਚੋਇਆ ਤਾਂ ਨਹੀਂ ਹੈ ਜਿੱਥੇ ਲਾਇਆ ਤਾ।
ਜਮਾ ਹੀ ਨਹੀਂ ਦਿਸਦਾ, ਮੁੜ ਕੇ ਦੇਖਣੇ ਦੀ ਲੋੜ ਹੀ ਨਹੀਂ।
ਗੰਨਾ ਹੈ
ਤੇ ਉਹ
ਇੱਧਰ।
ਗੰਨਾ ਤਾਂ ਹੈਗਾ, ਫਿਰ ਭਰੀ ਥੋੜੋ ਜਾਣਾ ਗੰਨਾ ਉਹੀ।
ਚੱਲ ਠੀਕ ਆ, ਵਧੀਆ ਲਫਾਫਾ
ਤਵੀਆਂ ਘਸੀਆਂ ਜਮਾ, ਤਵੀਆਂ ਦੇਖਿਆ ਨਾ, ਹਾਂ ਅੱਠ ਅੱਠ ਤਵੀਆਂ
ਦੇਖਿਆ ਦੇਖਿਆ
ਕਿੱਥੇ ਖੜੀ ਆ?
ਗੜ ਸ਼ੰਕਰ ਇੱਥੇ ਸੱਚੀ ਘਰ ਖੜੇ ਖੜੀਆਂ, ਗੜ ਪਿਆ
ਗੜ ਬਾਗੇ ਕੋਲ
ਗੜ ਬਾਗੇ ਕੋ ਖੜੀਆਂ ਇੱਥੇ ਅੱਠ ਅੱਠ ਤਵੀਆਂ। ਮੈਂ ਕਿਹਾ ਚੱਲ ਇਹ ਘਸ ਗਈਆਂ, ਘਸ ਗਈਆਂ ਉਹ ਤਾਂ ਕੁਛ।
ਲੈ ਲਓ, ਤਾਂ ਜਮਾਂ ਹੀ ਖਤਮ,
ਮੈਂ ਕਿਹਾ ਚੱਲ ਹਾਂ,
ਜਮਾਂ ਹੀ ਖਤਮ ਹੈ ਇਹ ਤਾਂ ਖਤਮ।
ਇਹਨੂੰ ਪਹਿਲਾਂ ਰੂਟਾਵੀਟਰ ਨਾਲ ਨਹੀਂ ਬਾਹੂਗਾ, ਇੱਕ ਹੀ ਕਰਵਾ ਦੂੰਗਾ।
ਕਿਆ ਪੱਧਰਾ ਤਾਂ ਹੈਗਾ,
ਨਹੀਂ, ਇਹਨੂੰ ਕਿਆ ਪਾਉਣਾ?
ਉਹ ਹੈਗਾ ਪੱਧਰਾ ਹੀ
ਆਲੇ ਨਾਲ ਪੱਟ ਤਾਂ
ਆਲੇਗਾ ਪੱਟਿਆ ਤਾਂ ਪਿਆ ਬਾਹ ਬਾਹ ਕੇ ਹੋਰ ਬਾਹ ਦੂੰਗਾ ਇੱਕ ਵਾਰ।
ਉਹ ਜੱਥੇ ਦੇ ਨਾਲ ਵੱਟ ਲਾ ਦੇਣੀ ਸੀ ਕਿਤੇ ਉੱਧਰ ਦੇ, ਉੱਥੇ ਲਫਾਫਾ ਲਾ ਉੱਥੇ ਲਿਆ ਕੇ ਪੰਜਾਹ ਰੁਪਈਏ ਦਾ ਲਫਾਫਾ ਲੱਗਣਾ ਸਾਰਾ ਉੱਥੇ।
ਉਹ ਲਫਾਫਾ ਲੱਗਿਆ ਲਾਉਣ, ਲਫਾਫਾ ਲੱਗਿਆ।
ਇੱਕ ਇੱਕ ਫੇਰੀ ਫੇਰ ਖੁਰਚਦੀ ਉਹਨੂੰ ਖਾਣ ਨੂੰ ਉੱਪਰ ਤੇ ਆਉਂਦਾ ਐਨ ਬਣਾ ਦੇ
ਆਹੋ, ਹਾਲੇ ਕਿਹੜੇ ਮੈਂ ਲਾਉਣ ਲੱਗਿਆ
ਸਪਰੇਅ ਵੱਜ ਜਾਣੀ ਉਹਦੇ ਪਰ ਤਾਂ।
ਸਾਰਾ
ਚੱਲ
ਨਾ ਖੁਰਚੇ ਦੇਊ, ਫਿਰ ਆਪਣੇ ਮੌਜ ਹੋ ਗਈ।
ਸਾਰੇ ਪਰੇ ਸਪਰੇਅ ਵੱਜਣੀ ਆ। ਰਾਉਂਡ ਅਪ ਇਹ ਰਾਉਂਡ ਅਪ ਗਏ ਤਾਂ ਝਟਪਟ।
ਹਾਂ
ਕਰਦੇ ਕੋਈ ਨੀ।
ਲੱਗ ਗਏ ਜੀ ਕਾਗਜ਼ ਲਾਉਣ, ਇੰਨਾ ਲਾਇਆ ਏ।
ਇੱਧਰ ਲਾ ਰਹੇ ਆ।
ਮੈਰ ਸ਼ਿਮੂ ਲੱਗੇ ਮਿੱਠੂ।
ਹੋਰ
ਬਾਕੀ ਉਧਰ ਤਿੰਨ ਫੁੱਟ ਵਾਲਾ ਲਿਆਂਦਾ, ਇੱਧਰ ਅਸੀਂ ਦੋ ਵਾਲਾ ਲਿਆਏ ਆ ਗੰਨੇ ਕੇ ਨਹੀਂ।
ਉਰੇ ਤਾਂ ਘੱਟ ਲੋਡ ਵੀ ਨਹੀਂ ਇੰਨੀ ਹੁੰਦਾ।
ਇੱਧਰ ਇੰਨੀ ਲੋੜ ਨਹੀਂ ਹੈਗੀ, ਮੈਂ ਕਿਹਾ ਵੀ ਚੱਲ ਫੇਰ ਵੀ ਦੋ ਫੁੱਟ ਵਾਲਾ ਲਾ ਦਿੰਦੇ ਆ।
ਗਰਮੀ ਦੇਖ ਲੈ ਕਿੰਨੀ ਹੋ ਗਈ ਫਿਰ।
ਗਰਮੀ ਬਹੁਤ।
ਹਲੇ ਕਹਿੰਦੇ ਤੇ ਮੀਂਹ ਪੈਣਾ ਦਸ ਵਜੇ।
ਆ ਜਾਣਾ, ਦੇਖੀ ਸਹੀ।
ਮਿੱਟੀ ਵੀ ਮਿੱਟੀ ਵੀ ਐਨ ਗਰਮ ਪਈ ਆ ਉਰੇ ਜਿੱਥੇ ਖੜਾ ਨਾ ਹੋਰ।
ਮੀਂਹ ਨੇ ਦੱਸ ਕੇ ਆਉਣਾ ਉਦਣ ਦੇਖ ਲੈ। ਲੈ
ਲੈ ਸਾਡਾ ਬੰਦਾ ਆਉਣਾ ਕਿ ਲੇਜ਼ਰ ਵਾਲਾ।
ਅਜੇ ਲੇਜ਼ਰ ਵਾਲੇ ਨੇ ਆਉਣਾ, ਫੋਨ ਕਰਿਆ ਵਾ ਉਹਨੂੰ, ਦੇਖਦੇ ਕਦ ਆਉਂਦਾ। ਕਹਿੰਦਾ ਤਾਂ ਕਹਿੰਦਾ ਮੈਂ ਆਉਂਦਾ, ਬਾਕੀ ਹੁਣ ਆਉਣ ਦਾ ਉਹਦਾ ਪਤਾ ਨਹੀਂ ਹਲੇ। ਉਹ ਵੀ ਦੁਪਹਿਰੇ ਹੀ ਛੱਡ ਭੱਖਦਾ ਉਹਦਾ ਵੀ ਪੂਰਾ ਐਨ।
ਦੁਪਹਿਰਾ ਦੁਪਹਿਰਾ ਵਧੀਆ ਰਹਿੰਦਾ ਬੰਦਾ।
ਹਾਂ, ਮੂੰਹ ਤੇ ਤੱਤੀ ਹਵਾ ਵੱਜਦੀ ਉਹਦੇ, ਉਹਨੂੰ ਪੁੱਛੇ ਨਾਲੇ।
ਉਹ ਨਹੀਂ, ਜਿਹੜੇ ਅੱਜ ਕੱਲ ਦੇ ਆ ਨਾ, ਉਹ ਦੁਪਹਿਰੇ ਨੂੰ ਹੀ ਚੱਲਦੇ ਆ, ਸਵੇਰ ਟਾਈਮ ਨਹੀਂ ਚੱਲਦੇ ਆ।
ਹਾਂ, ਸਵੇਰੇ ਟਾਈਮ ਨਹੀਂ।
ਆ ਦੁਪਹਿਰੇ ਜਿੰਨਾ ਮਰਜ਼ੀ ਲਾਈ ਰੱਖ।
ਸਗੋਂ ਉਹਨੂੰ ਸਵੇਰੇ ਸਵੇਰੇ ਆਉਣਾ ਚਾਹੀਦਾ।
ਇਹ ਕਾਗਜ਼ ਮਿਲਿਆ ਇੱਕ ਸੌ ਪੰਦਰਾਂ ਰੁਪਏ ਫੁੱਟ, ਵਧੀਆ ਕਾਗਜ਼ ਆ। ਬਾਕੀ ਦੇਖਦੇ ਆ ਹੁਣ।
ਤੇਰੇ ਉਹ ਲਾ ਦੇਵਾਂ।
ਲਾ ਦੇ ਸਿਰੇ ਹੀ ਵੱਜ ਜਾਣਾ ਨਾ।
ਵੱਜ ਜਾਣਾ। ਇੱਧਰ ਐ ਨੂੰ ਵੀ ਘੁੰਮ ਜਾਣਾ ਮੈਨੂੰ ਲੱਗਦਾ।
ਨਾਲੇ ਮੈਂ ਉਹਨੂੰ ਕਿਹਾ ਤਾ ਆ ਇਹਨੂੰ ਆਪਾਂ ਦੂਆ ਲਾਉਂਗੇ, ਬੜਾ ਲਿਆਂਦਾ ਜਿਹੜਾ।
ਆ ਇਹਨੂੰ ਤਿੰਨ ਫੁੱਟ ਵਾਲਾ ਲਾਵਾਂਗੇ।
ਇੱਧਰ ਨੂੰ ਤਿੰਨ ਫੁੱਟ ਵਾਲਾ ਲਾਉਂਗੇ, ਉਧਰ ਲਾ ਦਾਂਗੇ।
ਬਸ ਰੱਖ ਦੋ ਵੀਰੇ ਉਰੀ, ਪਹਿਲਾਂ ਇੱਧਰ ਤੇ ਖੁੱਲੂਗਾ।
ਚੱਲ ਫੜ ਜਾ।
ਮੈਂ ਤਾਂ ਚੱਲਿਆ ਯਾਰ ਉਹਦੇ ਇਹਨੂੰ ਦੁਖੀ ਕਰਿਆ ਵਾ ਖੜਨਾ ਵੀ।
ਕਾਹਤੇ ਦੁਖੀ ਕਰ ਲਿਆ ਤੈਨੂੰ?
ਉਹ ਚ ਮੈਂ ਕੱਲ ਦੋ ਤਿੰਨ ਘੰਟੇ ਰੂਟਾਵੇਟਰ ਘੁਮਾ ਕੇ ਐਨ ਮਲਾਈ ਬਣਾ ਦਿੱਤੀ।
ਹੂੰ।
ਉਹਦੇ ਚ ਹਲੇ ਬੜੇ ਐ ਨਹੀਂ, ਉਹਨੂੰ ਕਹੀ ਜਾਂਦੇ ਕੈੜਾ ਹੈ ਕੈੜਾ, ਦੁਬਾਰਾ ਕੱਦੂ ਕਰ ਕੈੜਾ ਕੈੜਾ।
ਉਹ ਤੇਰੇ ਗਿੱਟਿਆਂ ਗੋਡਿਆਂ ਤੱਕ ਪਾਣੀ ਆ ਤੇਰੇ, ਦੇਖ ਜਿੱਥੇ ਖੜਾ ਤੂੰ। ਹਾਂ, ਪਾਣੀ ਬਹੁਤ ਆ।
ਉਹ ਸੁੱਕੂਗਾ ਕੈੜਾ ਦਾ ਤਾਂ ਹੋਊਗਾ ਜੇ ਹਵਾ ਲੱਗੀ ਹੋਊਗੀ।
ਇਹ
ਭੋਰਾ ਪੁੱਛ ਤਾਂ ਡਲਾ ਦਾ ਦੱਸ। ਉਹ ਦਵਾਈ ਦੂਈ ਪਾਉਣੀ ਆ, ਕੱਲ ਨੂੰ ਲਾਈਟ ਆਉਣੀ, ਮੈਂ ਤਾਂ ਭਰਿਆ ਹੋਇਆ। ਫਟਾਫਟ ਲਾ ਦੋ, ਮੈਂ ਦਵਾਈ ਪਾਉਣੀ ਆ ਇਹਦੇ ਬਸ।
ਇਹਨੇ ਵਾਰੀ ਨਹੀਂ ਆਉਣ ਦੇਣੀ ਤੈਨੂੰ ਯਾਰ, ਸੌ ਦੀ ਇੱਕ ਗੱਲ ਆ।
ਮੈਂ ਤਾਂ ਹੀ ਤੇ ਸਰਾਣੇ ਖੜਦਾ ਨਹੀਂ, ਮੈਂ ਤਾਂ ਚੱਲਿਆ ਘਰ ਨੂੰ।
ਹਾਂ, ਇਹਦੇ ਕੋਲ ਖੜੇ ਨਾ ਸਭ ਤੋਂ ਵਧੀਆ ਇਲਾਜ ਇਹੀ ਆ।
ਹੈਂ ਨਹੀਂ, ਰਾਤ ਨੂੰ ਨਹੀਂ ਆਉਣੀ, ਕੱਲ ਨੂੰ ਚਾਰ ਵਜੇ ਆਉਣੀ ਆ ਤੜਕੇ ਨੂੰ। ਕੱਲ ਨੂੰ ਤੜਕੇ ਨੂੰ ਆਉਣੀ ਚਾਰ ਵਜੇ।
ਇਹਦੇ ਤਾਂ ਬਸ ਹੀ ਰਹੇ, ਮੈਂ ਇਲਾਜ ਦੇਖ ਲਿਆ।
ਇਹਦੇ 'ਚ ਸ਼ਾਮ ਨੂੰ ਦਵਾਈ ਪਾਉਣੀ ਆ, ਮੈਂ ਤਾਂ ਖੜਾਇਆ ਵਾ ਪਾਣੀ।
ਇਹ ਤਾਂ ਬਹੁਤ ਲਹੂ ਪੀਂਦਾ ਆ। ਲਵਾਈ ਦੇਖ ਲੈ ਲੈ ਵਿੱਚ ਵਿੱਚ,
ਉਹ ਇੰਨਾ ਸਿੱਧਾ ਦੇਖ ਲਾ,
ਆਓ ਦੇਖ
ਪੰਮੇ ਵਾਲੇ ਖੇਤ ਨਾਲੇ ਮਿਲਾਉਣਾ। ਆਹ ਦੇਖੀ ਤਾਂ ਕਿਆ ਕਰਿਆ ਵਾ, ਆਹ ਦੇਖੀ ਮੰਮੀ
ਡੱਕਾ ਪੱਟ ਹੋ ਗਿਆ ਹੁਣ। ਇਹ ਕਰ ਦਿੰਦੇ ਆ ਕਿਤੇ ਕਿਤੇ ਹੇਰਾ ਫੇਰੀ,
ਪਨੀਰੀ ਉਹ ਬਹੁਤ ਲੱਗਦੀ ਹੈ, ਮੋਟੀ ਹੈ ਸਾਲੀ ਪਨੀਰੀ
ਤਾਂ ਹੀ ਤਾਂ ਰੁੰਦਾ ਉਹ।
ਆ, ਤਾਂ ਹੀ ਸਾਲਾ ਰੋਂਦਾ। ਸੱਚੀ ਗੱਲ,
ਉਹਦੇ ਕਿਹਣਾ ਦੇਖਦਾ ਓ ਕਿਆ ਹੋ ਗਿਆ? ਲੈ ਖੇਤ ਕੈੜਾ ਲੈ ਦੱਸ,
ਲੋਕ ਬਿਨਾਂ ਕੱਦੂ ਤੇ ਲਵਾਈ ਜਾਂਦੇ, ਤੈਨੂੰ ਸਾਲੇ ਕੱਦੂ ਕਰੇ ਹੋਏ ਵੀ ਕਾੜੇ ਲੱਗੀ ਜਾਂਦੇ ਆ।
ਗੋਡਿਆਂ ਤੱਕ ਗਾਰਾ ਫਿਰਦਾ ਦੇਖ ਲੈ ਨਾਲੇ।
ਹੈਂ ਦੱਸ,
ਉਹ ਐਂ ਕਰ, ਜੌਂਡੀਅਰ ਇਹਨੂੰ ਲੈ ਕੇ ਦੇ ਨੇ, ਆਪੇ ਗੇੜੇ ਦੇ ਲੈਣ।
ਇਹ ਤਾਂ ਕਹਿੰਦਾ ਕਹਿੰਦਾ ਰੂਟਾਵੇਟਰ ਪਾ ਕੇ ਲਿਆ ਦੇ।
ਨਾ ਪੈਨ ਵਾਲਾ ਬਾਥਰੂਮ ਬਣਾਤਾ ਜਿਹੜਾ ਢਾਇਆ ਤਾਂ ਡਰਾਈਵਰ ਨੇ ਤੇਰੇ ਨੇ।
ਕਿੱਥੇ ਆ ਉਹ? ਕਿੱਥੇ ਆ ਉਹ? ਖੜਾ ਥਲਾ।
ਹੋ ਕਰਦਾ ਉਧਰ ਬਾਥਰੂਮ ਢਾਤਾ, ਅਜੇ ਡਰਾਈਵਰ ਬਣਿਆ ਨਹੀਂ।
ਹਾਂ, ਉਹ ਤੂੰ ਲਾ ਲਾ ਜਿਹੜੀ ਫਾਂਟ ਲਾਉਣੀ ਆ, ਕਾਹਨੂੰ ਦੁਖੀ ਹੋਇਆ ਤੈਂ?
ਚੱਲ ਚੱਲੀਏ ਯਾਰ, ਇਹਦੇ ਕੁੱਤੇ ਦਾ ਭੱਜਣ 'ਚ ਭਲਾਈ ਆ, ਇਹਨੇ ਲਹੂ ਪੀ ਰੱਖਣਾ ਉਰੇ।
ਚੱਲ ਪੀ ਲਓ ਚਾਹ ਤੁਸੀਂ, ਮੈਂ ਚੱਲਿਆ।
ਚੱਲ ਚੱਲੀਏ ਚੱਲ।
ਹੋਰ ਕਿੰਨਾ?
ਬਾ ਵਧੀਆ, ਮੈਂ ਹਰਸ਼ ਵੀ ਨੂੰ ਉਡੀਕਦਾ, ਮੈਂ ਲੇਜ਼ਰ ਮਾਰਨ ਅੱਜ ਵੀ।
ਅੱਛਾ,
ਚੱਲ ਦੇਖਦੇ ਕਦ ਕਾਉਂਦਾ।
ਆ ਜਾਣਾ ਉਹਨੇ ਵੀ।
ਚੱਲ ਚੱਲ ਫੇਰ ਚੱਲੀਏ।
ਉਹ ਪਾਣੀ ਬੰਦ ਕਰ ਦੋ ਉਹਦਾ, ਕਾਹਨੂੰ ਕੱਢਿਆ ਇਹਦਾ?
ਸਰਜੂ ਪਨੀਰੀ ਗੱਲ ਹੈ, ਕਿੰਨੀਆਂ ਗੁੱਟੀਆਂ ਆ?
ਕਰ ਜਾਣਾ ਉਹ ਘਟ ਜਾਣਾ ਬਥੇਰੀ ਤਾਂ ਪੱਗ ਤਾਂ ਪੈਂਦੀ ਆ। ਜਾਂ ਉਹ ਲਾਉਣਾ
ਬੰਦ ਕਰਦੇ ਪਾਣੀ ਨਾ ਕੱਢ ਯਾਰ, ਵਿੱਚ ਤੱਗੀਆਂ ਤਾਂ ਦਿਖਦੀਆਂ ਏ। ਜਾਂ ਪਾਣੀ ਬੰਦ ਕਰ ਦੇ।
ਜਾਂ ਉਧਰ ਜਾਉਂਗੇ ਲਾਉਣ, ਪਾਣੀ ਬੰਦ ਕਰ ਦਿਓ ਉਹਦਾ।
ਕੀਲੇ ਦੀ ਬਾਜੂ
ਲਾ ਕੇ ਪਤਾ ਲੱਗਣਾ ਹਲੇ ਤਾਂ ਤੁਹਾਨੂੰ।
ਉਮੀਦ ਹੈਗੀ ਆ ਵੀ ਕੀਲੇ ਦੀ ਬਾਜੂ
ਸ਼ਾਇਦ ਇਹ ਮੁਸ਼ਕਲ ਆ।
ਹੈ।
ਕਿੱਥੇ ਤਾਂ ਚਲੇ ਗਿਆ ਕਿਆਰਾ, ਤੂੰ ਸਮਝ ਲਾ। ਅਹ ਤਿੰਨ ਕਿੱਲਿਆਂ ਦੇ ਗੇੜੇ ਲੱਗਣਾ।
ਹੂੰ, ਤਿੰਨ ਚਾਰ ਕੁ ਵਿੱਘੇ ਲੱਗ ਜੂ।
ਹਾਂ, ਵੱਧ ਤੇ ਵੱਧ ਲੱਗ।
ਤੇਰਾ ਸਾਰਾ ਨਿਬੜ ਗਿਆ, ਪੈਣੀ ਪੂਣੀ ਸਭ ਲੱਗ ਗਈ ਹੁਣ,
ਮੇਰਾ ਸਾਰਾ ਨਿਬੜ ਗਿਆ, ਸਾਰਾ ਫਾਈਨਲ, ਬਸ ਆ ਰਹਿ ਗਿਆ ਜਿਹੜਾ ਵਾਇਆ।
ਬਸ ਸਿਰਫ ਇੱਕ ਪਨੀਰੀ ਵਾਲਾ ਰਹਿ ਗਿਆ।
ਹੂੰ,
ਬਾ ਠੀਕ ਆ ਫਿਰ ਤਾਂ।
ਜਿਹੜਾ ਨਿਬੜਨਾ ਆਹ ਰਹਿ ਗਿਆ ਵਾ ਪਨੀਰੀ ਵਾਲਾ।
ਇਹ ਵੀ ਕਿੰਨਾ ਕਾ?
ਉਹ ਮੈਨੂੰ ਐ ਆ, ਮੈਂ ਕਿਹਾ ਚਰੀ ਦਾ ਇੱਕ ਅੱਧਾ ਕਿਆਰਾ ਵੱਢ ਲੈਣੇ, ਹੋਰ ਪਰਾਂ ਤੱਕ ਚਲੇ ਜਾਊ ਕਿ ਨਹੀਂ?
ਆਹੋ ਹਾਂ,
ਉਹ ਪਰਾਂ ਦੋ ਕਿਆਰੇ ਚਰੀ ਦੀਆਂ ਰੱਖ ਲੈਂਗੇ, ਬਰਸੀਨ ਬਰਸੂਨ ਬੀਜ ਲੂੰਗੇ ਖੇਤਾਂ ਨਹੀਂ, ਵੱਢ ਕੇ ਮੱਕੀ ਬੀਜ ਲੈਂਗੇ ਫੇਰ ਚਰੀ ਉਹ ਬੀਜ ਹੋ ਜਾਣੀ।
ਇੱਕ ਗਿਆਰਾਂ ਵੱਢ ਲਾ। ਆ ਗਈ ਤੀ ਮੱਕੀ ਚਰੀ ਵੀ ਜਾਣੀ ਫਿਰ, ਮੱਕੀ ਨਾ ਬੀਜੀ, ਮੱਕੀ ਨਹੀਂ ਹੁੰਦੀ ਉਹਦੇ ਨਾਲ ਦੀ ਚਰੀ।
ਹਾਂ, ਅੰਮ੍ਰਿਤਸਰ ਚੱਲ ਉੱਚਾ ਖੇਤ ਤਾਂ।
ਹਾਂ ਚਰੀ ਹੋ ਨਹੀਂ, ਬਸੁੰਡੀ ਬਹੁਤ ਪੈਂਦੀ ਆ।
ਹੂੰ, ਹਾਂ।
ਆ ਕਿਹੜਾ ਏ? ਇਹਨੇ ਇਹਨੇ ਬਾਰੀ ਨਹੀਂ ਆਉਣ ਦੇਣੀ, ਜਾਣ ਚ ਭਲਾਈ ਆ ਤੂੰ।
ਓ ਯਾਰ ਬਹਿ ਜਾ ਮੈਂ, ਉਹ ਚੱਲ ਚੱਲੀਏ ਯਾਰ, ਇਹਨੇ ਨੀ ਦੁਖੀ ਕਰਤਾ ਇਹਨੇ ਸਾਲਾ।
ਐ ਪਨੀਰੀ ਚ ਰੇਹ ਰੂ ਪਾ ਤੂੰ।
ਹੈਂ,
पूरे करना नहीं है तो
ਅਸੀਂ ਤਾਂ ਚੱਲੇ ਯਾਰ, ਤੇਰੇ ਕੋਲ ਨਹੀਂ ਖੜਨਾ ਅਸੀਂ।
ਮੈਂ ਤਾਂ ਚੱਲਿਆ, ਉਹਦਾ ਪਾਣੀ ਬੰਦ ਕਰ ਦੇ, ਉਹਦਾ ਪਾਣੀ ਬੰਦ ਕਰਾ ਦੇ।
पूरी
ਨਾ ਨਾ, ਅਸੀਂ ਨਹੀਂ ਤੇਰੇ ਕੋਲ ਖੜਨਾ ਹੈਗਾ, ਸਾਨੂੰ ਪਤਾ ਤੇਰਾ ਆਹ ਜਿਹੜੇ ਤੇਰੇ ਲੱਛਣ ਆ।
इस मध्य पनीरी इस मध्य पनीरी मुक जाएगा।
ਹੈਂ, ਹੋਰ ਪੱਟਣੀ ਆ ਹਲੇ?
और क्या तो हो जाएगा?
ਨਹੀਂ, ਮੈਂ ਸਵੇਰੋਂ ਗਿਣ ਕੇ ਗਿਆ, ਉਰੇ ਇੱਕ ਸੌ ਦਸ ਬਾਰਾਂ ਗੁੱਛੀਆਂ ਪਈਆਂ ਦੀਆਂ।
नहीं होगा, उसमें खांसी लगते ले और लगना
ਉਹਦੇ ਨਾਲ ਸਰੂਗਾ ਨਹੀਂ ਜਿਹੜੀ ਉੱਧਰ ਲੈ ਕੇ ਆਈਆਂ ਨੇ।
ये
ਲੈ ਕਿੱਥੇ ਉਹ ਪੰਜ ਗੁੱਛੀਆਂ ਤੇ ਰਹਿ ਗਈਆਂ ਸੱਤ। ਆ ਲੈ ਬਾ ਫੇਰ ਤਾਂ ਵਿੱਘੇ ਦੋ ਵਿੱਘੇ ਦੀ ਬਚੂ,
ये आधी पनीरी चले जाएगा, वही बहुत है।
ਫੇ ਆਪਾਂ ਲਾ ਲਾਂਗੇ ਉਹੀ ਦੋ ਵਿੱਘੇ।
आपा हूँ नहीं लाना, जैसे एक थोड़ा कर दो, दो तीन दिन रुक जाओ।
ਹਾਂ
ਹਾਂ,
ਮਰਜ਼ੀ ਤੇਰੀ ਭਾਈ, ਅਜੇ ਤਾਂ ਕੁਛ ਨਹੀਂ ਕਹਿੰਦੇ।
नहीं दो तीन दिन रुक जाओ। चाहे पानी छोड़ दिया,
ਨਾ ਤੈਨੂੰ ਪੁੱਛ ਕੇ ਛੱਡਾਂਗੇ ਯਾਰ।
छोड़ लो फिर देखता क्या है, छोड़ो
ਤੇ ਨਾਲੇ ਹੁਣ ਦੂਏ ਪਾਸੇ ਨੂੰ ਵੀ ਹੋ ਗਿਆ,
नहीं छोड़ दो। कल दो किला जैसे खाए ना अपना भी दो भी के
ਕੱਲ ਨੂੰ ਛੋੜ ਲਾਂਗੇ ਕੋਈ ਨਹੀਂ ਸਵੇਰੇ।
कल फिर दे देगा,
ਲੇਜ਼ਰ ਕਰਾਉਣਾ ਅੱਜ ਇਹਨੇ।
ਹੈਂ ਹਾਂ ਲੇਜ਼ਰ ਕਰਾ ਕੇ ਬਸ।
कल का दूध दे देगा। ठीक,
ਫੁੱਕਣਾ ਹੀ ਕਿਹੜਾ ਕਿਹੜਾ ਲਵਾ ਦੇਣਾ ਤੇ ਤੂੰ ਦੇਖਣਾ ਪਹਿਲਾਂ ਲਵਾਏ ਆ।
हाँ हाँ
ਉੱਥੇ ਗਿਆ ਤੈਨੂੰ ਪਤਾ ਹੈਗਾ।
ਨਹੀਂ ਚਾ ਮੇਰੇ ਵਾਲਾ ਕਿਹੜਾ ਦਾ ਤੈਂ ਤਾਂ ਸਾਰਾ ਰੂਟਾ ਫਿਰ ਫਿਰ ਕੇ ਬਾਜਾ ਕਰਤਾ ਇਹ।
ਮੈਂ ਕਹਿੰਦਾ ਇੰਨਾ ਰੂਟਾ ਦਸੀ ਚਾਰ ਦਿਨ ਆ, ਪਰਸੋਂ ਕਰਿਆ ਇਹ ਨਾ।
चार दिन हो गया कद्दू नहीं।
ਇੱਕ ਵਾਰੀ ਰੈਮਲ ਰਾਹੀਂ ਯਾਦ ਆ ਤੇਰੇ, ਜਦ ਇਹ ਨੌ ਦਸ ਦਿਨ ਬਾਅਦ ਲਾਇਆ ਤਾ ਖੇਤ, ਜਦ ਕਿਹੜਾ ਕਿਹੜਾ ਤਾਂ ਦੱਸੀ ਤਾਂ ਮੈਨੂੰ।
हम्म
ਤੈਂ ਗਲਤੀ ਕਰੀ ਯਾਰ, ਤੈਂ ਉਧਰ ਰੂਟਾ ਫਿਰ ਫੇਰ ਨਹੀਂ ਤਾਂ ਪਾਣੀ ਭਰੀ ਜਾਂਦਾ, ਅੱਜ ਫੇਰ ਦਿੰਦੇ ਨੇ ਤੇ ਮੂਹਰੇ।
हाँ आज फेर देता वही तीनों मैं क्या सारे में पानी भर लो,
ਆਹ ਤੇਰੇ ਕੋਲ ਤਾਂ ਸਾਰਾ ਦਿਨ ਹੈਗਾ ਤਾਂ ਹੋਰ ਕਿਆ।
ਚੱਲ ਕੋਈ ਨਹੀਂ, ਲੱਗ
ਚੱਲ ਕੋਈ ਨਹੀਂ, ਹੁਣ ਤਾਂ ਲੱਗ ਗਿਆ ਬਸ।
ये तो अभी नहीं लगाएगा।
ਗਿਆ। ਕਿਹੜਾ
ਇਹ ਤਾਂ ਹਜੇ ਬਹੁਤ ਦਿਨ ਨੂੰ ਲੱਗਣਾ।
ਇਹ ਤੂੰ ਲਾ ਦੀ ਹਲੇ ਦਸ ਦਿਨ ਤੱਕ
हाँ अभी आगे बोले हमको वो काम थोड़ा
ਹਾਂ, ਪਨੀਰੀ ਪਨੂਰੀ ਪੱਟ ਕੇ ਆਪਾਂ ਨੇ ਸਭ ਨੇ ਲਾ ਕੇ
ਕਰ ਲਾ ਤੂੰ ਹੁਣ ਨਵੇੜ ਲਾ ਜਿਹਦਾ ਦਾ ਨਵੇੜਨਾ
ਕਰ ਲਾ ਗੱਲ।
बस ये तरह हो गया।
ਉਹ ਇੱਧਰ ਤਾਂ ਵਿਹਲਾ ਹੁਣ ਤੂੰ ਜਾ,
हाँ
ਤੂੰ। ਚਾਰ ਪੈਸੇ ਬਣਾ ਲਾ ਆਪਣਾ ਜਿਹੜੇ ਬਣਾਉਣੇ ਆ।
ਇਹ ਨਹੀਂ ਤੈਨੂੰ ਕਹਿ ਸਕਦਾ। ਹੂੰ
आप जो है ना मलकीत सिंह को उधर मुका के उन्हों भी रोक देना।
ਹੂੰ ਉਹਦੇ ਫੇਰ ਕਿਹੜਾ ਰਹਿ ਗਿਆ?
ਉਹਦਾ ਪੰਜ ਕਿੱਲੇ ਉਹੀ ਆ, ਉੱਥੇ ਆ ਰੌਤਾ,
हाँ
ਦੋ ਕਿੱਲੇ ਰੌਤਾ,
ਦੋ ਕਿੱਲੇ ਰੌਤਾ। ਨਹੀਂ ਕਾਤੇ ਯਾਰ,
उसको भी
ਉਹੀ ਆ ਬਸ ਦੋ ਕਿੱਲੇ ਰੌਤਾ ਝੱਲੀਆਂ, ਕਿੱਲਾ ਕੁ ਮਸਾਂ ਕਿੱਲਾ ਵੀ ਨਾ ਹੈਗਾ ਝੱਲੀਆਂ।
ਉਹ ਤਾਂ ਹਰਸ਼ ਵੀ ਤਾਂ ਖਾਸੀ ਜੀਰੀ ਗਿਆ ਤਾਂ ਮੇਰੇ ਕੋਲ ਦਸ ਪੰਦਰਾਂ ਪੰਦਰਾਂ ਕਿਹੜੇ ਆ ਫਿਰ?
पंद्रह किला हमको बोला है, वो हमको बोला है पंद्रह,
ਪੰਦਰਾਂ ਥੋੜੋ ਆ।
ਪੰਜ ਤੇ ਚਾਰ ਨੌ, ਨੌ ਤੇ ਦੋ ਗਿਆਰਾਂ, ਬਾਰਾਂ ਕਿੱਲੇ ਹੋਣੇ
ਹਾਂ ਬਸ ਇੰਨੇ ਕੀ ਆ।
वो हमको पंद्रह किला बोला है।
ਹੋਣੇ ਆ ਫਿਰ। ਕਿਆ ਪਤਾ ਉਹਨੇ ਹੋਰ ਪਾਸੇ ਨਾ ਸਾਈ ਫੜਾਈ ਵੀ ਹੋਵੇ ਕਿਸੇ ਨੂੰ।
नहीं बोलता है जो पॉपुलर पटा के वो
ਉਹ ਤਾਂ ਅਜੇ ਪਤਾ ਨਹੀਂ ਡੇਢ ਕਿੱਲਾ ਆਏ, ਡੇਢ ਕੇ ਵੀ ਉੱਥੇ ਆ, ਉਹ ਕੋਈ ਪਤਾ ਨਹੀਂ ਹਲੇ ਕਦ ਪੂਲਰ ਪੱਟ ਹੋਣੇ ਆ।
ਚੱਲ ਜੇ ਪੱਟ ਹੋ ਗਏ ਫਿਰ ਤਾਂ ਲੱਗੇ ਹੀ ਜਾਣੇ।
ਫੇਰ ਤਾਂ ਤੁਹਾਨੂੰ ਬਿਆਰਤੀ ਬੁਲਾਉਣਾ ਪੈਣਾ, ਕਿਆ ਪਤਾ
अभी ये भी हट जाएगा।
ਹਾਂ,
ਕਿਆ ਪਤਾ ਤੁਹਾਡਾ
अरे तो
ਮੇੜੇ ਬੰਨਣ ਦੀ ਸਾਈ ਦੇਤੀ ਨੂੰ ਮੈਂ ਨਾਲੇ।
ਇਹ ਇਹਨਾਂ ਨੂੰ ਬੰਨ
ਹਾਂ, ਕਹਿੰਦਾ ਤੇਰੇ ਮੇੜੇ, ਕਹਿੰਦਾ ਤੇਰੇ ਬੰਨਣੇ ਆ ਬਸ ਕੱਲੇ।
नहीं, जीरी लगने के बाद बीस रोज उड़े रहेगा।
ਮੇੜੇ ਦਾ ਮੇੜੇ ਦਾ ਮੇਰੇ ਵੀ ਜਾਂ ਬੰਨੂਗਾ ਹੀ ਇਹ, ਐਂ ਤਾਂ ਹੁਣ ਜਾਂ ਤੇਰੀ ਬੰਨੂਗਾ, ਪਰ ਬੰਨਣੇ ਆਉਂਦੇ ਵੀ ਆ।
ਕਹਿੰਦਾ ਤੇਰੇ
अभी जीरी मुक जाएगा ना बीस रोज।
ਕਦੇ ਮੇੜੇ ਬੰਨਣੇ ਆਉਂਦੇ ਨਹੀਂ ਤੈਨੂੰ,
क्यों नहीं बनने आता है? बिहार में बनता
ਤੇ
ਦੇਖਣਾ ਪੈਣਾ ਗੱਠ ਕਿੱਕਣਾ ਦਿੰਦੇ ਆ, ਕਿੱਕਣਾ ਵਿੱਚ ਉੱਪਰ
ਗੱਠ ਦੇਣੀ ਸਿਖਾ ਦੇਣੀ ਇਹਨਾਂ ਨੂੰ।
और एक बार ही दिखा देगा बिहार में तो जैसे
ਨਹੀਂ ਹਾਂ
ਮੈਂ ਕਹਿੰਦਾ ਸਾਲੇ ਬਾਣ ਨਾਲ ਬਣਾਈਏ।
वही पत्ती को हाँ हाँ इतना पर
ਉੱਚੇ ਨਹੀਂ ਬੰਨਣੇ ਹੈਗੇ, ਨੀਵਾਂ ਬੰਨਣਾ ਮੇੜਾ ਪਹਿਲਾਂ। ਹਾਂ ਹਾਂ
ਮੈਂ ਪੰਮੇ ਬਾਣ ਨਾਲ ਬਾਣ ਨਾਲ
आग का
ਦੂਜੀ ਵਾਰੀ
आग ना बान नाल दूजी बारी अभी वही आग के भर के पत्ती के और जब
ਹਾਂ ਫੇ ਆ ਗਿਆ ਨਾ, ਇੱਕ ਵਾਰੀ ਬੰਨ ਹੋ ਜਾਂਦਾ ਉਹ। ਹਾਂ ਫੇ ਦੂਜੀ ਵਾਰੀ ਬਣ ਕੇ ਬੰਨ ਹੋ ਜੂ,
बिहार में हम जाते हैं
ਮੈਂ ਬੰਨ ਕੇ ਜਾਈ ਤੂੰ ਬੰਨ ਹੋ ਜਦ ਤੱਕ ਜੀ ਦੇ ਬਾਅਦ।
ਬੰਨ ਹੋ ਜਾਣੇ
गुडाई उडाई करके रे पा के
ਕਾਹਦੀ ਕੜਾਈ
ਜੀਰੀ ਦੀ।
ठीक है डोल डोल
ਜੀਰੀ ਦੀ? ਅੱਛਾ ਹਾਂ ਠੀਕ ਆ,
ਚੱਲ ਠੀਕ ਆ ਬਾਬਾ, ਜਾ ਅਸੀਂ ਚੱਲੇ, ਕਹਿੜਾ ਨਾ ਕਹੀ ਜਾ ਆ ਲਹੂ ਪੀਤਾ ਵਾ।
ਜਾਓ ਫਿਰ। ਚੱਲ ਵੀ ਚੱਲ ਬੰਮੇ।
ਚੱਲ ਠੀਕ ਆ, ਪਾ ਇਹਦੇ ਰੇ ਰੂਈ ਨੂੰ ਕਰ ਕੰਡੇ ਪਰ ਲਾਈਏ ਫਿਰ।
ਹੁਣੀ ਚ ਰੇ ਪਾਉਣੇ ਨੂੰ ਨਹੀਂ ਜੀ ਕਰਦਾ, ਆਪਣੀ ਸਰ ਗਿਆ ਸਾਰਾ ਕੁਝ, ਜਿਹੜੀ ਹੋਊਗੀ ਧੱਕੇ ਨਾਲ ਹੋ ਜੂਗੀ।
ਸਾਨੂੰ ਇਹ ਪਾਉਣਾ ਪੈਣਾ ਫਿਰ ਜਿਹਨੇ ਲਾਉਣੀ ਨਾ।
ਨਾ ਨਾ ਪਾਉਣਾ ਅੱਜ ਸ਼ਾਮ
ਮੇਰਾ ਤਾਂ ਉਹਦੇ ਘਰੇ ਸਰ ਜਾਣਾ ਫਿਰ ਜੇ ਦੋ ਵਿੱਘੇ ਦੀ ਬਚੀ ਬਸ,
ਮਾਦੜੇ ਨੇ ਲੈ ਜਾਣੀ ਕਰਨ ਤੂੰ ਹੋਰ ਪੱਟ ਲਾ ਕੋਈ ਖੜੇ ਪਿਆ ਹੋਇਆ ਉਹ।
ਦੋ ਵਿੱਘੇ ਦੀ ਕੀ ਕਰੂੰਗਾ ਉਹ?
ਚੱਲ ਜੇ ਨਾ ਲਾਈ ਫਿਰ ਤਾਂ ਲੈ ਜਾ।
ਹਾਂ ਚੱਲ ਦੇਖ ਲਈ ਉਹਨੂੰ।
ਖੜੇ ਤਾਂ ਰੋਜ਼ ਤਾਂ ਤੇਰੇ ਸਾਹਮਣੇ ਤੜਕੇ ਹੁੰਦਾ, ਮੇਰੇ ਉੱਠਣ ਤੇ ਪਹਿਲਾਂ ਤਾਂ ਉਰੇ ਫਿਰਦਾ ਹੁੰਦਾ। ਕਿੰਨੀ ਕੁ ਬਾਜੀ ਸਾਰੀਆਂ ਪਨੀਰੀਆਂ ਕੋ ਗੇੜੇ ਮਾਰਦਾ ਸਾਰੀਆਂ।
ਚੱਲ ਕੋਈ ਨਹੀਂ, ਛੱਬੀ ਲਾਉਣ ਨੂੰ ਚਾਹੁੰਦਾ ਨਹੀਂ ਉਹ।
ਛੱਬੀ ਮੈਂ ਕਿਹਾ ਛੱਬੀ ਲਾ ਲਈ, ਚੱਲ ਬਥੇਰੀ ਆ ਵੀਹ ਕਿਲੋ। ਕਹਿੰਦਾ ਬਸ ਦੋ ਕੁ ਵਿੱਘੇ ਦੀ ਚਾਹੀਦੀ ਆ।
ਹਾਂ ਲੈ ਚੱਲ ਠੀਕ ਆ ਫਿਰ, ਚੱਲ ਤੇਰਾ ਫਤਿਹ ਹੋ ਗਿਆ, ਤੂੰ ਗੱਬੇ ਤੇ ਨਿਕਲਿਆ।
ਹਾਂ ਨਿਬੜ ਗਿਆ ਨਿਬੜ।
ਚੱਲ ਠੀਕ ਆ, ਚੰਗਾ।
ਲਓ ਵੀ ਹਰਸ਼ਵੀਰ ਪਹੁੰਚ ਗਿਆ ਖੇਤ 'ਚ ਲੇਜ਼ਰ ਕਰਨ ਨੂੰ।
ਠੀਕ ਆ ਜੀ, ਠੀਕ ਆ।
ਕਿੱਦਾਂ ਫਿਰ? ਠੀਕ ਆ।
ਹਾਂ, ਉੱਥੇ ਰਹਿੰਦਾ ਤਾ ਯਾਰ, ਥੋੜਾ ਜਿਹਾ ਬੁੱਢੇ ਭੋਰੇ ਰਹਿ ਗਿਆ ਤਾ।
ਅੱਛਾ,
ਹਾਂ, ਅੱਧਾ ਕੁ ਕਿੱਲਾ ਉਹਦੇ ਮੁੰਡੇ ਦੇ ਕਰਕੇ ਆਇਆ ਤਾ ਪਹਿਲਾਂ ਮੈਂ।
ਨਵੇੜਿਆ ਆ।
ਹਾਂ, ਫਿਰ ਹੁਣ ਜਿਹਦਾ ਹੁਣ ਤਿੰਨ ਚਾਰ ਕਿੱਲੇ ਕਰੇ ਆ, ਫਿਰ ਉਹਦੇ ਹੁਣ ਬਾਈ ਅੱਧਾ ਕਿੱਲਾ ਰਹਿ ਗਿਆ, ਹੋਰ ਵੀ ਜਾਣਾ ਪੈਣਾ ਲੈ ਕੇ।
ਹੂੰ ਹੁਣ ਸਾਨੂੰ ਫਿਰ ਟਾਈਮ ਦਿੰਦਾ ਮਿੱਠੂ ਇਹ
ਉਹ ਤਾਂ ਹੈ, ਉਹ ਆ ਫਿਰ ਕੰਮ ਤਾਂ ਪੈਂਦਾ ਹੀ ਆ।
ਹੂੰ, ਹੈ ਕਿ ਨਹੀਂ?
ਸਾਨੂੰ।
ਟਾਈਮ ਕਿੱਥੇ ਤੈਨੂੰ ਦਿੱਤਾ ਮੈਂ? ਮੈਂ ਤੈਨੂੰ ਕਿਹਾ ਵੀ ਉਹਦਾ ਘਰੇ ਆਉਣ ਦੇ ਪਹਿਲਾਂ, ਉਹਦਾ ਵਿਚਾਰੇ ਦਾ ਪਰਸੋਂ ਦਾ ਫੋਨ ਆਉਂਦਾ। ਮੈਂ ਅਲਝਿਆ ਹੋਇਆ ਤਾਂ ਮੰਡ ਮਾ, ਅੱਜ ਵੀ ਫਿਰ ਮੈਂ ਹੁਣ ਕੰਮ ਛੱਡ ਕੇ ਗਿਆ ਤਾਂ ਮੈਂ ਚੱਲ ਕਰ।
ਹਾਂ, ਬਿਰਲਾ ਹਲੇ ਚੱਲੀ ਨਹੀਂ ਹੈਗੀ, ਫਾਲਟ ਹੋ ਗਿਆ।
ਫਲਟ ਪੈ ਗਿਆ ਲਿਖਿਆ ਹੋਇਆ,
ਹੂੰ ਮੈਸੇਜ ਆਇਆ ਤਾਂ।
ਉਈਓ ਸਾਲੇ ਲਿਖ ਦਿੰਦੇ ਫਲਟ ਪੈ ਗਿਆ।
ਹਾਂ,
ਕੱਲ ਵੀ ਨਹੀਂ ਚੱਲੀ ਹੈਗੀ ਪੂਰੀ, ਕੱਲ ਵੀ ਪੰਜ ਘੰਟੇ ਹੀ ਚੱਲੀ ਹੈ।
ਅੱਜ ਵੀ ਇਹੀ ਹਾਲ ਆ ਜੇ।
ਆ ਦੋ ਕੁ ਦਿਨ ਮੀਂਹ ਪਿਆ ਜਿੱਦਣ, ਉਦਣ ਸੋਹਣੀ ਚੱਲੀ ਹੈ।
ਮੀਂਹ ਤਾਂ ਉਰੇ ਵੀ ਤਾਂ ਚੌਵੀ ਘੰਟੇ ਚੱਲੀ ਵੀ ਉਦਣ।
ਇੰਨਾ ਕੁ ਹੋਰ ਪੈ ਜਾਵੇ ਉਹ, ਪਰ ਉਦਣ ਵੀ ਉਰੀ ਲੇਜਰ ਕਰਦਾ ਤਾਂ ਖਬਰੇ ਰੱਬ ਫੇਰ ਸੁਣ ਲਵੇ।
ਨਾ ਆਪਣੇ ਤਾਂ ਆ ਪੂਰੀ ਆਈ ਅੱਠ ਘੰਟੇ ਲੱਗ ਦੱਸਿਆ ਵਾ ਮੀਂਹ ਅੱਜ ਚਾਲੀ ਪਰਸੈਂਟ।
ਅਹ ਗਰਮੀ ਬਹੁਤ, ਖਬਰੇ ਹੁਣ ਫੇਰ ਪੈ ਜਾਵੇ, ਕਿਆ ਪਤਾ ਹੈਗੇ ਨਾ, ਪੈਣਾ ਚਾਹੀਦਾ।
ਉਧਰ ਕਿਹੜਾ ਦੱਸਿਆ ਪਤਾ ਦੇਖ ਲੈ, ਜਦੇ ਮੀਂਹ ਆ ਗਿਆ। ਇਹ ਤਾਂ ਹੈ, ਪਵਾ ਦਈਏ, ਪਰ ਬੰਦੇ ਇਕੱਠੇ ਕਰਨੇ ਪੈਣੇ ਪੈਣ ਵਾਲੇ ਸਾਰੇ ਹੀ।
ਤੇਰੇ ਇੱਕ ਸਾਰ ਪਾਣੀ ਖੜਾ ਇੰਨੇ ਇੰਨਾ ਸਾਰੇ ਖੇਤ ਮਾ
ਉਹ ਮੈਂ ਕਿਹੜਾ ਕਹਿੰਦਾ ਪਾਣੀ ਵੱਧ ਘੱਟ ਆ
ਉਹ ਤੋਂ ਇਲਜ਼ਾਮ ਲਾਉਂਦਾ ਹੈਗਾ,
ਹੈ, ਕੋਈ ਤੱਗੀ ਨਹੀਂ ਸਾਲੀ ਖੇਤ ਮਾ,
ਹੈ
ਪਾਣੀ ਬਰਾਬਰ ਖੜਾ ਪਾਣੀ।
ਤੱਗੀ ਕੋਈ ਨਹੀਂ ਖੇਤ ਮਾ ਤੇਰੇ, ਦੇਖ ਲੈ।
ਨਾ, ਪਾਣੀ ਤਾਂ ਠੀਕ ਆ।
ਅੱਛਾ, ਤਾਂ ਹੀ ਫਿਰ ਦੁਬਾਰੇ ਬੁਲਾਇਆ ਏ,
ਆ ਚੈੱਕ
ਕਾਤੇ
ਚੈੱਕ ਕਰਕੇ ਵੀ ਆ ਉਦਣ ਦੀ ਕਰਾਇਆ।
ਕਰਾਇਆ ਤੇ
ਉਦੋਂ ਤਿਆਰ ਤਾਂ ਹੈ ਨਹੀਂ ਤਾਂ।
ਅੱਛਾ, ਮੈਂ ਕਿਤੇ ਪਹਿਲਾਂ ਚੈੱਕ ਕਰਿਆ ਵੀ ਆ ਦੇਖੀਏ।
ਆ ਇਹ ਤਜਰਬਾ ਕਰਦਾ ਤੂੰ ਪਹਿਲਾਂ ਪ੍ਰੈਕਟੀਕਲ।
ਮੈਂ ਨਾ ਕਰਾਉਣ ਦੀ ਸਲਾਹ ਨਹੀਂ ਤੀ, ਮੈਂ ਕਿਹਾ ਵੀ ਛੋਟੀਆਂ ਖੱਤੀਆਂ ਕਾਹਨੂੰ ਤੂੰ ਜਗਣਾ ਉਹਦੀ ਸਾਰ ਖਾਰੂ ਪਾਉਣ ਲੱਗ ਗਿਆ, ਤੂੰ ਮਖੌਲ ਕਰਨ ਲੱਗ ਗਿਆ। ਮੈਂ ਕਿਹਾ ਚੱਲ ਫਿਰ ਕਿਰਾਏ ਦਿੰਦੇ ਆ।
ਚੱਲ ਇਹਦੇ ਤਾਂ ਦੋ ਦੋ ਵਾਰ ਘੁੰਮਣਾ ਘੁਮਾ ਦੇਣਾ
ਐ ਬਾਤ ਤਾਂ ਬਾਬੂ ਕੇ ਵਧੀਆ ਬਣਾਤਾ।
ਇਹਨਾਂ ਨੂੰ, ਗਾਂ ਵਾਲੀ ਨੂੰ ਗਾਂ ਨੂੰ ਪੱਧਰਾ ਕਰ ਲੈ ਇੱਕ ਰੋਟੂ ਜਾ। ਹੁਣ ਬਾਅਦ ਹੁੰਦਾ ਚੱਕ ਦੇਣਾ ਤਾਂ ਸਾਰਾ ਕੁਝ ਸਾਲਾ।
ਕਿਆ
ਉਹ ਖਾ ਗੱਬੇ ਨੱਕਾ ਜਿਹੜਾ
ਉਹ ਨੱਕੇ ਕਰਕੇ ਹੀ ਆ, ਕੋਈ ਨਹੀਂ ਕਰਦੇ ਗਾਹਾਂ ਨੂੰ ਨੂੰ ਹੱਲ ਕਰਾਂਗੇ ਉਹਦਾ।
ਚੌਰਸ ਬਣਵਾ ਲੈ ਖੇਤ।
ਖੇਤ ਤਾਂ ਚੌਰਸੇ ਆ ਉਹ,
ਨਾ ਨਾ ਜਿਹੜੀਆਂ ਡੌਲਾਂ ਆ।
ਡੋਲਾ ਤਾਂ ਹੈ ਨਹੀਂ
ਹਾਂ,
ਪਪੂਲਾ ਇਹਨੇ ਉੱਧਰ ਪਪੂਲਾ ਲਾ ਲਿਆ, ਉਹਦੇ ਕਰਕੇ ਹੋ ਗਿਆ ਹੈ ਤਾਂ।
ਆ, ਖੇਤ ਸਾਰਾ ਚੌਰਸਾ ਪਰਲਾ। ਗੰਨਾ ਕੱਢਤਾ ਨਾ ਵਿੱਚ ਤੇ ਬੂਟੇ ਲਾਤੇ ਮੈਂ, ਉਹਦੇ ਕਰਕੇ ਉਹ ਥੋੜਾ ਰਹਿ ਗਿਆ ਖੇਤ।
ਅੱਛਾ ਅੱਛਾ ਅੱਛਾ, ਪੱਧਰ ਆਏ ਡੌਲ ਪਾਤੀ ਗੰਨਾ ਲਾ ਫੇ। ਹੁਣ ਤੂੰ ਇਹਨੂੰ ਵੀ ਸਾਲਾ ਕੱਪੜੇ ਨਿਬੇੜਨ ਦਾ ਕੰਮ ਲਾ ਕੇ ਗੰਨਾ ਹੀ
ਹਾਂ,
ਹਾਂ,
ਬੂਟੇ ਲਾ ਦਿੰਦਾ ਕਿੰਨੀ ਕੁ ਜਗ੍ਹਾ ਏ।
ਉਹ ਉੱਪਰ ਮਾੜਾ ਮਾੜਾ ਮੋਟਾ ਰੱਖਣਾ ਪੈਂਦਾ ਬਰਸੀਨ ਬੀਜਣ ਨੂੰ, ਤੇ ਬੂਟੇ
ਉਹ ਤਾਂ ਚੱਲ ਹੈਗਾ ਹੀ ਆ।
ਬਰਸੀਨ ਦਾ ਉਰੇ ਉੱਲੀ ਸਾਈਡ।
ਬੂਟਿਆਂ 'ਚ ਬਰਸੀਨ ਨਹੀਂ ਨਾ ਹੋਣਾ ਹੈਗਾ।
ਹਾਲੇ ਬਿਰਲਾ ਫਾਲਟਰ ਫਾਲਟ ਆ ਗਿਆ।
ਆ ਫਿਰ ਮੈਸੇਜ ਆ ਲਿਆ ਮੈਨੂੰ, ਤੈਨੂੰ ਦੱਸ ਦਿੱਤਾ ਹੈਗਾ।
ਮੈਂ ਤਾਂ ਕੱਦਾ ਕਹਿੰਦਾ ਮੈਂ ਅੱਜ ਦੋ ਮੋਟਰਾਂ ਮਿਲੀਆਂ ਦੀਆਂ, ਇੱਕ ਜੱਗੇ ਵਾਲੀ ਚਲਾਈ ਦੀ ਉੱਥੇ, ਮੈਂ ਅੱਜ ਨਿਬੇੜਦਾ ਕੰਮ।
ਚਾ ਕੋਈ ਨਹੀਂ, ਕੱਲ੍ਹ ਨੂੰ ਚਲਾ ਲਈ, ਚੱਲ ਪੈਣੀ ਹੁਣ, ਆ ਜਾਣੀ ਐ ਤਾਂ ਸਾਰਾ ਦਿਹਾੜੀ ਥੋੜੋ ਫਾਲਟ ਰਹੂੰਗਾ।
ਕਿਆ ਪਤਾ ਨਾ ਹੁੰਦਾ ਕੱਲ ਸਾਲੀ ਕੇਬਲ ਜੜ ਗਈ ਟਰਾਂਸਫਾਰਮ ਦੀ, ਉੱਥੇ ਜਲ ਗਈਆਂ।
ਚੱਲ ਫਿਰ ਕਰ ਅੱਗੇ ਨੂੰ, ਚੱਲ
ਗਰਮੀ ਬਹੁਤ ਆ, ਘਰ ਤੇ ਫੋਨ ਆਉਂਦਾ ਹੁਣ ਮੈਨੂੰ ਰੋਟੀ ਨੂੰ। ਮੈਂ ਰੋਟੀ ਨਹੀਂ ਖਾਧੀ ਤੇ ਸਵੇਰ ਦੇ ਨੇ ਬਾਰਾਂ ਵਜੇ।
ਮੰਗਾਈਏ ਫਿਰ ਰੋਟੀ।
ਨਹੀਂ,
ਚੱਲ ਚੱਲ ਚੱਲ,
ਉਹ ਤੇ ਗੇਅਰ ਬਹੁਤ ਆ,
ਉਹ ਇੱਕੋ ਜਗ੍ਹਾ ਲਾ ਲਈ ਇਹਨੂੰ ਸੈੱਟ ਕਰਕੇ।
ਉਹ ਚਲਾ ਲੈਣਾ ਇਹਨਾਂ ਨੇ ਖੇਤ ਚ।
ਹਾਂ ਹਾਂ, ਚੱਲ ਆ ਤਾਂ ਗਿਆ।
ਬੱਬੇ ਵਾਲੇ ਚ ਲਵਾ ਲੈਂਦੇ ਹੁਣ ਨਾ।
ਹਾਂ, ਜਿਹੜਾ ਰੇਜਰ ਹੋਇਆ ਉਹ ਚ ਲਵਾ ਦੇਣਾ। ਤੇ ਹੁਣੀ ਭੱਜੀ ਉਹਦੇ ਤਾਂ ਬਾਰਾਂ ਵਜੇ
ਹਾਂ ਬਾ ਪੰਜ ਮਿੰਟ ਪਹਿਲਾਂ ਭੱਜ ਗਈ। ਗਰਮੀ
ਜੱਸੇ ਤੇ ਫੇਰ ਲੱਗ ਗਏ ਪੱਟਣ। ਉਹ ਤਾਂ ਦੂਏ ਬੰਦੇ ਆ ਕਿ ਆਪਣੇ ਵਾਲੇ ਹੀ ਆ?
ਨਾ ਦੂਏ ਆ, ਆਪਣੇ ਵਾਲੇ ਤਾਂ ਉੱਥੇ ਹੀ ਲਾਉਨੇ ਆ ਉਹ ਜਗਦੀਪ ਦੇ ਸਾਹਮਣੇ।
ਅੱਛਾ
ਹਾਂ,
ਚੱਲ ਹੁਣ ਪਨੀਰੀ ਵਾਲਾ ਇੰਨਾ ਕੁ ਰਹਿ ਜੂ, ਇਹ ਆਪਣਾ ਬਾਅਦ ਚ ਹੋ ਜੂ।
ਉਹ ਉੱਥੇ ਫਾਲੇ ਜੇ ਮਾਰਨੇ ਪੈਣੇ ਤੇ।
ਦੇਖਦੇ ਆ, ਚੱਲ ਕੋਈ ਨਹੀਂ। ਮਿੱਟੀ 'ਚ ਤੁਰ ਵੀ ਨਹੀਂ ਹੁੰਦਾ ਹੈਗਾ, ਇੰਨੀ ਗਰਮ ਆ ਹੈ, ਬਹੁਤ ਜ਼ਿਆਦਾ। ਬੱਸ ਕਰਾਈ ਪਈ ਜਮ ਗਰਮ ਨੇ। ਲੈ ਰੇਤੇ ਦਾ ਕੀ ਹਾਲ ਹੁੰਦਾ ਹੋਊ?
ਠੰਡਾ ਲਿਆਈ
ਨਹੀਂ ਬਾਈ, ਉਹਨਾਂ ਨੇ ਉਹ ਲਾਏ ਹੋਏ ਆ ਉੱਥੇ ਭਾਅ ਵਾਲਿਆਂ ਨੇ।
ਛਬੀਲ
ਹਾਂ, ਛਬੀਲ ਖਰਬੂਜਾ ਪਾਇਆ ਪਾ ਵਿੱਚ,
ਆ ਤੇਰੇ
ਪਾਣੀ ਨੂੰ ਬਹੁਤ ਵਧੀਆ ਬਣਾਇਆ ਪਾ ਉਹਨਾਂ ਨੇ।
ਹਾਂ
ਵਧੀਆ ਵਧੀਆ
ਰੋਜ਼ ਲਾਉਨੇ, ਮੈਨੂੰ ਲੱਗਦਾ ਕੱਲ ਵੀ ਲਾਈ ਵੀ ਤੀ।
ਬਾਈ, ਗਰਮੀ ਹੈ ਵੀ ਬਹੁਤ ਆ ਯਾਰ।
ਦੇਖਦਾ ਸਹੀ।
ਦੋ ਦਿਨ ਮੌਸਮ ਵਧੀਆ ਰਿਹਾ, ਫੇਰ ਉਹੀ ਕੰਮ ਹੋ ਗਿਆ।
ਤਾਂ ਹੀ ਤਾਂ ਮੈਂ ਤੈਨੂੰ ਬਹਾਨਾ ਲਾਉਂਦਾ ਤਾਂ ਵੀ ਤੂੰ ਤਿੰਨ ਵਜੇ ਆ ਜੀ, ਤੂੰ ਕਹਿੰਦਾ ਮੈਂ ਆਉਣਾ ਹੀ ਹੋਣਾ
ਉਹ ਬਾਈ ਮੈਂ ਲੇਜ਼ਰ ਉਹ ਕਰਨਾ ਆਪਣਾ
ਕੱਦੂ। ਮੈਂ ਤਾਂ ਪੈਣ ਲੱਗਿਆ ਤਾਂ ਫਿਰ ਏਸੀ ਚ, ਮੈਂ ਛੱਡ ਹੁਣ ਚੱਲਦੇ ਆ। ਚੱਲ ਮੁੰਡਾ ਆ ਗਿਆ ਫੋਨ।
ਪੰਮੇ ਨਾਲ ਵਰਗੀ ਜ਼ਿੰਦਗੀ ਚਾਹੀਦੀ, ਦੇਖ ਲੈ ਉਹੀ ਏਸੀ ਚ ਇੱਥੇ ਸਾਲਾ ਰਾਤ ਨੂੰ ਦਸ ਵਜੇ ਮੰਜਾ ਮਿਲਣਾ।
ਲੈ ਦੋ ਦੋ ਏਸੀ ਲਾਈ ਬੈਠਾ ਨਾਲੇ।
ਹਾਂ ਵੇ ਸਾਲਾ ਪੈਣ ਨੂੰ ਤਾਂ ਮਿਲਦਾ ਨੀ ਗਾ।
ਬਿੱਲ ਆਇਆ ਮੇਰਾ ਕੱਲ ਚਾਰ ਹਜ਼ਾਰ
ਬਿੱਲ ਕਿਆ ਆ ਗਿਆ?
ਏਸੀ ਏਸੀ ਦਾ ਮੇਰਾ ਮਹੀਨੇ ਬਾਅਦ ਆਉਂਦਾ।
ਇਹਨੂੰ ਬਿੱਲ ਆਉਂਦਾ, ਇਹਦਾ ਮਹੀਨੇ ਬਾਅਦ ਆਉਂਦਾ।
ਅੱਛਾ ਦੂਆ ਹੋਣਾ।
ਹੂੰ
ਸਿਆਲ ਚ ਤਾਂ ਆਉਂਦਾ ਨਹੀਂ ਹੈਗਾ, ਸਿਆਲ ਚ ਕਿਹੜਾ ਏਸੀ ਚੱਲਦੇ ਆ?
ਆਹੋ ਸਿਆਲ ਚ ਤਾਂ ਗਿਆ ਹੁਣ।
ਗਰਮੀ ਚ ਦੋ ਤਿੰਨ ਏਸੀ ਆਉਂਦੇ, ਚੱਲ ਆਰਾਮਦਾਰੀ ਵੀ ਹੈਗੀ ਆ ਬਾਈ।
ਉਹ ਆਉਂਦਾ ਵੀ ਫਿਰ ਦੋ ਮਹੀਨੇ ਆ।
ਆਹ ਦੋ ਤਿੰਨ ਮਹੀਨੇ ਆਉਂਦਾ
ਇਹਨਾਂ ਦਾ ਹੋਰ ਪੰਗਾ ਨੇ, ਇਹਦਾ ਮਹੀਨੇ ਦੀ ਮਹੀਨੇ ਆਉਂਦਾ,
ਇਹ ਕਿਆ ਚੱਕਰ,
ਇਹਨਾਂ ਦੇ ਲੋਡ ਵੱਧ ਆ।
ਲੋਡ ਜ਼ਿਆਦਾ, ਲੋਡ ਵੀ ਯਾਰ ਉਈਓ ਜ਼ਿਆਦਾ ਬਣਾਤਾ, ਐਡਾ ਲੋਡ ਹੈ ਵੀ ਨਹੀਂ।
ਸਾਲਾ ਮਹੀਨੇ ਬਾਅਦ ਆ ਜਾਂਦਾ ਬਿੱਲ ਇਕੱਠਾ।
ਉਹ ਸਾਲੇ ਬੱਲਮ ਬੁੱਲਮ ਜੇ ਉਹ ਹੋਲਡਰ ਕਢਾਏ ਪਏ ਉਹਨਾਂ ਦੀ ਸੁੱਚਾ ਬਹੁਤ ਬਣਦੀ ਹੈ।
ਫੇਰ ਗਿਣਨੀ ਹੀ ਹੁਣ ਜਦ ਤੱਕ ਕਢਾਏ ਵੇ ਆ।
ਕੋਈ ਕੰਮ ਨਹੀਂ, ਕੋਈ ਬੱਲਮ ਨਹੀਂ ਵਿੱਚ ਮਾਂ ਬੰਦ ਕਰ ਦੇ।
ਏਸੀਆਂ ਦੇ ਸਾਲੇ ਜ਼ਿਆਦਾ ਲਾ ਦਿੰਨੇ ਆ, ਏਸੀਆਂ ਕਰਕੇ ਵੀ ਦੋ ਤਿੰਨ ਰੋਜ਼।
ਏਸੀ ਤਾਂ ਹੈ ਨਹੀਂ ਤਾਂ ਜਦ ਏਸੀ ਤਾਂ ਇੱਕੇ ਦਾ
ਜਦ ਏਸੀ
ਫੇਰ ਸਾਲਾ ਇੰਨਾ ਕਾਹਤੇ ਵਧਾਤਾ?
ਜਦ ਏਸੀ ਪਵਾਤਾ ਤਾਂ ਮੈਂ ਮੈਂ ਫਿਰ ਤਾਰੇ ਤੇ ਮਹਾ ਜੀ ਵਧਾ ਦੋ।
ਛਾਪਾ ਪਿਆ ਤੇ ਇਹਨਾਂ ਦੇ, ਛਾਪਾ ਪਿਆ ਤੇ ਇਹਨਾਂ ਦੇ। ਕਰ ਫਿੱਟ ਇਹਨੂੰ ਬਣਾ ਦੇ ਇਹਨੂੰ ਹੁਣ।
ਮੈਂ ਜਦੇ ਬਣੋ
ਹਾਂ ਗਰਮਾ ਮਿੱਟੀ ਕਿ ਠੰਡੀ ਆ?
ਮੈਨੂੰ ਕੋਈ ਨਹੀਂ ਪਤਾ ਲੱਗਦਾ
ਹਾਂ
ਅੱਛਾ
ਗਰਮ ਗਰਮ ਠੰਡੀ ਦਾ ਹਾਂ, ਉਹ ਨਹੀਂ ਕੋਈ ਪਤਾ।
ਸਰੀਰ ਇੱਕ ਜਾ ਹੋਇਆ ਵਾ, ਹੁਣ ਨੀ ਪਤਾ ਲੱਗਦਾ।
ਸਾਂਭ ਕੇ ਰੱਖੇ ਕਰ ਇਹਨੂੰ।
ਉਹ ਉੱਥੇ ਮਾਰ ਦੇਣਾ ਫਾਲੇ ਜੇ, ਉਹ ਪਰਾਂ ਸਵਾ ਆਓ ਫਿਰ ਰਹਿਣ ਦੋ।
ਲੋੜੇ ਨਹੀਂ ਹੈਗੀ, ਮਿੱਟੀ ਪੈਣੀ ਉੱਧਰ ਤੇਰੀ, ਇੱਧਰ ਚੱਕ ਕੇ ਪਾ ਦੇਣੀ ਮਿੱਟੀ।
ਚੱਲ ਕੋਈ ਨਹੀਂ, ਜਦੇ ਮੰਗਾ ਲਾਂਗੇ ਜੇ ਲੋੜ ਪੈਗੀ।
ਜੇ ਲੋੜ ਪੈ ਗਈ ਤਾਂ ਮੰਗਾ ਲਈ, ਹਜੇ ਲੋੜ ਤਾਂ ਹੈ।
ਮੰਗਾ ਲਈ ਕਿ ਉਧਰ ਮੇਰੇ ਵਾਲਾ ਕੰਮ ਕਰੇ। ਮੈਂ ਹਾਲ ਕੋਲ ਖੜਾ ਰੱਖੇ, ਮੈਨੂੰ ਇੱਕ ਵਾਰ ਨਹੀਂ ਕਿਹਾ।
ਅੰਮੇ ਤੇਰੇ ਦੱਸਾਂ ਕਿਆ ਚੱਕਰ, ਉਹ ਬਾਈ ਦਾ ਚੱਕਰ ਦੱਸਾਂ ਕਿਆ ਤਾਂ ਇਹਦੇ ਨਾਲ ਖੂੰਜਾ ਜਿਹੜਾ ਉਹ ਉਹ ਤਾਂ ਸੜਕ ਦੇ ਨਾਲ ਉਹ ਉੱਥੇ ਜਦ ਹੁਣ ਟਰੈਕਟਰ ਮੂਹਰੇ ਤੇ ਮੁੜਦੇ ਲੰਬੇ ਜ਼ਿਆਦਾ ਏ, ਆਹ ਸਾਈਡ ਹਟ ਜਾਂਦਾ ਤਾ ਤਾਂ ਉੱਚਾ ਰਹਿ ਗਿਆ ਉਹ।
ਤੇਰਾ ਫਿਰ ਵੀ ਪੱਧਰ ਹੈ। ਹਾਂ ਆਹ ਇੰਨਾ ਕਿ ਤਾਂ ਚੱਲ ਹੁਣ ਤੈਨੂੰ ਬਾਈ ਬੰਦੇ ਪਰ ਉਹ ਵੀ ਕਰਨਾ ਚਾਹੀਦਾ।
ਪਾਣੀ ਤਾਂ ਉੱਥੇ ਵੀ ਬਰਾਬਰ ਖੜਾ ਹੈ, ਕਹਿ ਦੇਵੇ ਨਹੀਂ ਖੜਾ।
ਬਾਹ ਕੇ ਖਿੱਚਿਆ ਦੁਬਾਰਾ।
ਹਾਂ, ਖਿੱਚਿਆ ਬਾਅਦ।
ਨਾ ਦੁਬਾਰਾ ਵਾਇਆ ਤਾਂ ਕਿਆ?
ਹਾਂ, ਸਾਈਡਾਂ 'ਤੇ ਹਲ ਫੇਰਿਆ ਇੱਕ ਹਲ ਜਗਦੀਪ ਵਾਲੇ ਗੱਲ, ਹਲ ਫੇਰ ਕੇ ਜਗਦੀਪ ਵਾਲੇ ਗੱਲ ਇੱਕ ਸੁਹਾਗੇ ਦੀ ਮਾਟ ਲਾਤੀ ਬਸ।
ਹਾਂ,
ਉਹ ਦੱਸਾਂ ਕਾਹਤੇ ਲਾਈ ਹੈ? ਕਿਹੜਾ ਹੋ ਗਿਆ ਤਾਂ ਤਾਂ ਲਾਈ ਹੈ।
ਉਹ ਫੇਰ ਕਿਹੜਾ ਮਿੱਟੀ ਖਿੱਚੇ ਨਹੀਂ ਦੀ ਹੁੰਦੀ।
ਤੇ ਖਿੱਚ ਕੇ ਹੋਣੀ ਸੀ। ਹੁਣ ਮੈਂ ਤਾਂ ਆਪਣੇ ਜਿੱਥੇ ਤੱਕ ਜ਼ੋਰ ਲਾਇਆ ਖਿੱਚਦੀ ਗਈ, ਠੀਕ ਹੈ ਕਹਾਂ ਮੇਰਾ ਕਿਆ ਲੱਗ ਗਿਆ ਉਹ।
ਮੂਰੇ ਹਲ ਲਾ ਜਿਹੜੇ ਆਉਂਦੇ ਨਹੀਂ ਹੁਣ ਮੂਰੇ ਜਿਹੜੇ ਪੰਜੇ ਜਿਹੇ ਆਉਣ ਲੱਗ ਗਏ ਹਲ ਵਾਲੇ, ਉਹ ਲਵਾ ਜਿੱਥੇ ਕੈੜਾ ਉਹ ਮਿੱਟੀ ਪੱਟਦੇ ਕਰ ਜਦੇ ਥੱਲੇ ਡਾਊਨ ਕਰਕੇ।
ਹੁਣ ਉਹ ਲਵਾਏ ਨੇ ਦੇਖ ਨੇ ਦੇਖਿਆ ਮੈਂ।
ਇਹਦੀ ਆ ਉਹ ਯਾਰ, ਮਿਲਦਾ ਤਾਂ ਉਹਦੇ ਨਾਲ ਦੀ ਆ, ਉਹ ਪਾਪ ਉਹਦੇ ਵਾਲੇ ਆ, ਉਹ ਜੱਟ ਦੇ ਨਾਲ ਚੱਕ ਹੁੰਦੇ।
ਹਾਂ
ਹਾਂ ਹਾਂ, ਜੈਕ ਲਾਇਆ ਮੂਹਰੇ ਉਹਨਾਂ ਨੇ ਲੱਗੇ ਉਹਨੂੰ ਉਹਦੇ ਬਾਅਦ
ਹਾਂ, ਚੈੱਕ ਕਰ ਚੱਕ ਹੁੰਦੇ ਉਹ ਵੀ, ਜਿੱਥੇ ਲੋਡ ਆਪਣਾ ਮਾਰ ਲਾ, ਨਹੀਂ ਨਾ ਸਹੀ।
ਦੋਨਾਂ ਟਰੈਕਟਰ 'ਤੇ ਵੀ ਜ਼ੋਰ ਪੈਂਦਾ ਹੈ।
ਟਰੈਕਟਰ ਪਤਾ ਪੜੇ ਐਡਾ ਝੋਟਾ ਟਰੈਕਟਰ ਆ ਇਹ,
ਅੱਜ ਤਾਂ ਗਰਮੀ ਜ਼ਿਆਦਾ ਯਾਰ,
ਗਰਮੀ ਜ਼ਿਆਦਾ।
ਹੁਣੀ ਹੋਈ ਆ ਸਾਲੀ ਦੋ ਕੁ ਘੰਟੇ ਤੇ।
ਉਹ ਭਈਆਂ ਦੇ ਕਹਿੰਦੇ ਹਾਥੀ ਆ, ਹਾਥੀ ਉਹੀ ਥੋੜੋ ਆ। ਬਹੁਤ ਕਹਿੰਦੇ ਹੁੰਦੇ ਤੇ ਇਹਨੂੰ ਉਹ ਹਾਥੀ ਆ, ਹਾਥੀ ਕੋ ਲਾਓ ਹਾਥੀ ਕੋ।
ਹਾਥੀ ਖੜਦਾ ਹੀ ਨਹੀਂ ਹੈਗਾ ਕਿਸੇ ਘੜੀ।
ਖਾਣਾ ਕਾਤੇ ਆ ਮੈਨੂੰ ਐਂ ਦੱਸ, ਖੜਾ ਕੇ ਕਿਆ ਲੈਣਾ ਹਾਥੀ ਨੂੰ?
ਆ ਦੇਖ ਲੈ, ਹੁਣ ਮੈਂ ਤੇਰੇ ਆਹ ਕਰਕੇ ਉਰੇ ਹਲੇ ਮੈਂ ਉੱਥੇ ਜਾਣਾ ਮੰਡੇ 'ਚ ਕਰਕੇ ਆਉਣੇ ਆ, ਦੋ ਢਾਈ ਦੋ ਢਾਈ ਘੰਟੇ ਲੱਗਣੇ ਉਹਦੇ ਮੁੰਡੇ ਦੇ।
ਹੂੰ
ਉਹਦੇ ਲਾ ਕੇ ਆ ਕੇ ਇਹਨੂੰ ਖੜਾ ਕੇ ਲੇਜ਼ਰ ਖੋਲ ਕੇ ਰੂਟਾਵੀਟਰ ਪਾ ਕੇ ਲਿਜਾਣਾ ਜੇ ਲਾਈਟ ਆ ਗਈ ਜਿਹਦੇ।
ਅੱਛਾ, ਫੇਰ ਰੂਟਾਵੇਟਰ ਪਾਉਣਾ,
ਫਿਰ ਅੱਠ ਵੱਜ ਜਾਣੇ ਰਾਤ ਦੇ ਨੌ ਕੱਦੂ ਕਰਦੇ ਨੂੰ
ਲਾਈਟ ਆ ਗਈ ਜਣੀ ਜਾਂ ਕੋਈ ਨਹੀਂ। ਆਹੀ ਚਾਰ ਦਿਨ ਆ, ਜਦੋਂ ਮੀਂਹ ਪੈ ਗਿਆ ਫੇਰ ਕਿਹਨੇ ਪੁੱਛਣਾ?
ਬਾਜੀ ਬਸ।
ਆਹੋ, ਫਿਰ ਤਾਂ ਕੰਮ ਵੀ ਮੁੱਕ ਜਾਣਾ।
ਉਹ
ਹੁਣ ਤਾਂ ਮੈਂ ਜਵਾਬ ਵੀ ਦੇਈ ਜਾਂਦਾ ਯਾਰ, ਮੇਰਾ ਕੰਮ ਇੱਧਰ ਖਰਾਬ ਹੋਈ ਜਾਂਦਾ।
ਕਾਤੇ
ਹੁਣ ਹੁਣ ਆਪਣੇ ਆਪਣੇ ਜਿਹੜੇ ਮੇਨ ਆ
ਆਹੋ, ਜੀਰੀ ਲੋੜ ਸਾਲੀ ਉਹ ਆ, ਇਹਦਾ ਜਦ ਵਿਹਲਾ ਜਦ ਕਰ ਲਿਆ ਹੁਣ।
ਉੱਧਰ ਵੀ ਠੇਕੇ ਦਿੱਤੇ ਵੇ ਆ, ਇੱਧਰ ਵਿਚਾਲੇ ਚਾਰ ਪੈਸੇ ਉੱਧਰ ਘਾਟਾ ਪੈ ਗਿਆ, ਕਿਆ ਫਾਇਦਾ।
ਹਾਂ,
ਉਹਦਾ ਵੀ ਹੈ ਉਹ ਜੀਰੀ ਰੁਲ ਗਈ। ਚੱਲ ਠੀਕ ਆ, ਕਰ ਸ਼ੁਰੂ ਫਿਰ।
ਤੇਰੀ ਉਹ ਪਿੰਨ ਪਾਈ ਵੀ ਹੋਣੀ ਯਾਰ, ਤੇਰਾ ਪਿੱਛੇ ਕੱਢੀ ਮੜੀ।
ਹਰਸ਼ ਵੀ ਲਾਈਟ ਤੋਂ ਦੁਖੀ ਹੋ ਗਿਆ ਅੱਜ।
ਹੋਰ ਯਾਰ,
ਇੱਧਰ ਲਾਈਟ ਵਾਧੂ ਚੱਲ ਰਹੀ ਆ ਮਿੱਠੂ,
ਲੈ ਸਾਡੇ ਸਾਲੀ ਅੱਠ ਘੰਟੇ ਆ ਕੇ ਫੇਰ ਆ ਗਈ।
ਇੱਥੇ ਫੇਰ ਆ ਗਈ ਅੱਠ ਘੰਟੇ ਆ ਕੇ। ਇਹਦੇ ਵਿਚਾਰੇ ਦੇ ਬਿਰਲਾ ਚ ਗਈ ਨਹੀਂ ਹੈਗੀ ਅੱਜ।
ਕੱਲ੍ਹ ਵੀ ਚਾਰ ਘੰਟੇ ਚੱਲੀ ਆ ਯਾਰ।
ਕੱਲ ਵੀ ਚਾਰੇ ਚੱਲੀਏ, ਬਹੁਤ ਦੁਖੀ ਹੋਇਆ ਪਿਆ ਅੱਜ।
ਮੈਂ ਵਧੀਆ ਹਲੇ ਪੰਜ ਕਿੱਲੇ ਜਨਰੇਟਰ ਨਾਲ ਲਾ ਗਿਆ।
ਹਾਂ,
ਹਾਂ, ਨਹੀਂ ਉੱਥੇ ਹੀ ਬੈਠਾ ਰਹਿਣਾ ਤਾਂ ਮੈਂ ਪੰਜ ਕਿੱਲਿਆਂ ਪਰ ਉੱਧਰ ਇਹਨੂੰ ਵੀ ਪਨੀਰੀ ਪਕੜੋ ਜੀ।
ਹਾਂ, ਨਹੀਂ ਦੇਖੀ ਜਾਣਾ ਹੈਗਾ ਉੱਥੇ। ਹੁਣ ਆਇਆ ਤਾਂ ਇਹ ਵੀ ਪਾਣੀ ਪੂਰਾ ਹੋਈ ਜਾਂਦਾ।
ਉੱਥੇ ਤਾਂ ਭਰੇ ਖੜੇ ਬੰਦ ਆ ਮੋਟਰ, ਉਹ ਲੱਗ ਆਉਂਦੇ ਆ ਯਾਰ, ਮਹਾ ਨਵੇੜ ਕੇ ਪਰੇ ਕਰਾਂ।
ਉਹਦਾ ਉਹ ਤਾਂ ਦੋ ਚਾਰ ਘੰਟੇ ਚ ਭਰ ਜਾਂਦੇ ਆ ਦੁਬਾਰਾ। ਲਓ ਵੀ ਲੇਜ਼ਰ ਕਰਤਾ, ਇਹ ਵੀ ਮੁੰਡੇ ਦਾ ਲੇਜ਼ਰ ਅਸੀਂ ਪਾਸ ਕਰ ਦੇਣਾ ਕੱਲ ਨੂੰ।
ਚੈੱਕ ਕਰਕੇ ਪਾਸ ਕਰਦਾ।
ਚੈੱਕ ਕਰਕੇ ਪਾਸ ਕਰਨਾ, ਇਹ ਭੋਲੂ ਨੇ ਪਾਸ ਕਰਨਾ ਹੁਣ। ਉਹ ਦੱਸੂਗਾ ਵੀ ਪਾਸ ਆ ਕਿ ਫੇਲ ਆ।
ਅੱਤਰਾ ਪਾਣੀ ਜਮਾ ਹੀ ਜਾਂਦਾ।
ਆਹ
ਨਾ ਪਾਣੀ ਦਾ ਪੱਧਰ ਹੀ ਜਾਂਦਾ ਯਾਰ, ਆਹੀਂ ਥੋੜੋ। ਹਰਸ਼ਵੀਰ ਸਿੰਘ
ਦੁਪਹਿਰਾ ਲਾਇਆ ਕਿ ਸਾਲਾ ਪੂਰੇ ਹੋਏ
ਆ ਦੁਪਹਿਰੇ ਆ ਡੇਢ ਵਜੇ।
ਉਹ ਮੈਂ ਤਾਂ ਤਾਂ ਲਾਇਆ ਦੁਪਹਿਰਾ, ਮੈਂ ਉੱਧਰ ਲਾਈਟ ਆ ਜਾਣੀ, ਕੱਦੂ ਕਰਾਂ ਜਾ ਕੇ। ਲੈ ਜੇ ਮੈਨੂੰ ਪਤਾ ਹੁੰਦਾ ਵੀ ਆਉਣੀ ਨਹੀਂ, ਫਿਰ ਮੈਂ ਸ਼ਾਮ ਨੂੰ ਕਰਨਾ ਤਾ।
ਸਾਲਾ, ਦੁਪਹਿਰਾ ਹੀ ਪਿੱਛੇ ਰਹਿ ਗਿਆ ਮੇਰਾ ਤਾਂ।
ਮੈਂ ਤਾਂ ਤੈਨੂੰ ਆਪ ਤਿੰਨ ਵਜੇ ਕਹਿੰਦਾ, ਤੂੰ ਕਹਿੰਦਾ ਲਾਈਟ ਆਉਣੀ, ਮੈਂ ਕਿਹਾ ਭਾਈ ਆ ਜਾ।
ਉਹ ਮੈਂ ਫਿਰ ਆਪਣਾ ਲਾਹਾ ਕਰਦਾ ਨਾ ਉੱਧਰ ਯਾਰ।
ਉਹ ਹੇਠਲੇ ਜੇ ਪਾਉਣੀ ਦੀ ਪੈਨ
ਹਾਂ ਹਾਂ ਬਸ
ਹੇਠਲੇ ਫਰਾਕ
ਹਾਂ, ਚਲੋ ਠੀਕ ਆ ਬਾਈ।
ਇੱਥੇ ਨਹੀਂ ਰੱਖਦਾ ਟੈਚੀ।
ਨਹੀਂ, ਇਹਦੇ ਚ ਯਾਰ ਉਹ ਹੁੰਦਾ ਏ
ਵਿੱਚ ਰੱਖ ਦਿਆ ਕਰ।
ਚੱਲ ਠੀਕ ਆ, ਆਪਣੇ ਕਰ ਲਈ ਲੋਡ ਬਾਈ, ਚਾਲੀ ਚਾਲੀ ਮਿੰਟ ਲੱਗ ਗਏ।
ਪਹਿਲੇ ਦਾ ਏ।
ਵੱਧ ਵੱਧ ਲਾਉਣੇ ਦਾ ਦੇ ਲੈ, ਆਉਣ ਜਾਣ ਦੇ ਉਹਦੇ ਵਾਂਗੂ।
ਹੁਣ ਜਾਣ ਪੂਰਾ ਕਰਨਾ ਕਿ
ਨਾ ਨਾ,
ਚੱਲ ਠੀਕ ਆ, ਮਿਲਦੇ ਆ ਸ਼ਾਮ ਨੂੰ ਫਿਰ,
ਆਉਣ ਜਾਣੇ ਸੌਤੇ ਲੈਣ ਲੱਗ ਗਿਆ ਫਿਰ ਤਾਂ।
ਮਿਲਦੇ ਆ ਸ਼ਾਮ ਨੂੰ। ਚੱਲ ਵੀ ਬੈਠੂ, ਰਹਿ ਗਿਆ ਹੁਣ ਪਨੀਰੀ ਵਾਲਾ,
ਪਨੀਰੀ ਪੱਟ ਕੇ ਜਦੇ ਕਰ ਦੇਂਗੇ ਤਾਂ।
ਇਹਨੂੰ ਪਹਿਲਾਂ ਪਟਾ ਲੈਣਾ ਆਪਾਂ ਨੇ, ਪਟਾ ਕੇ ਨਾ ਸਾਈਡ ਪਰ ਰਖਾ ਕੇ ਇਹਨੂੰ ਬਾਹ ਕੇ ਫੇਰ ਲੋਡ ਕਰਾਂਗੇ ਇਹਨੂੰ।
ਇਹ ਟਰੈਕਟਰ ਤਾਂ ਲਿਬੜਿਆ ਵੇ ਵਿੱਚੇ ਬਾੜ ਲੈਂਗੇ ਨਾਲੇ।
ਉਹ ਆਹ ਚੱਕ ਲੈ ਚੰਗੀ ਤਰ੍ਹਾਂ। ਲਓ ਜੀ, ਗੱਗੇ ਕੋ ਬੈਠੇ ਆ ਮੋਟਰ ਪਰ ਹੁਣ ਸ਼ਾਮ ਦੇ ਟਾਈਮ।
ਮੇਰੇ ਕੋਲ ਬੈਠਾ ਤੂੰ, ਮਾਸੜ ਦੀ ਮੋਟਰ ਆ ਇਹ।
ਆਹ ਬੈਠਾ ਤਾਂ ਗੱਗੇ ਯਾਰ, ਮੈਂ ਆਪਾਂ ਦੋਹੇ ਹੀ ਆ,
ਬੰਦਾ ਚ ਕੋਈ ਲਿਖਿਆ ਨਹੀਂ ਮੈਨੂੰ, ਹੈ ਬੀਜੀ ਲੱਗਦੇ ਆ।
ਸਭ ਬਿਜੀ ਆ।
ਪਨੀਰੀ ਆਹ ਬਾਵਾ ਵੱਟ ਲੈ ਕੇ
ਪੱਟ ਲੈ ਗਿਆ ਸਾਈਡਾਂ ਸਾਈਡਾਂ ਛੱਡ ਕੇ ਬਸ।
ਤਾਂ ਹੀ ਹੁਣ ਪਾਣੀ ਬ- ਬੰਦ ਕਰਿਆ, ਸੁੱਕ ਸੁੱਕੀ ਪਈ ਆ ਹੁਣ।
ਬਸ ਸਾਈਡਾਂ ਸਾਈਡਾਂ ਰਹਿ ਗਈਆਂ।
ਸਾਡਾ ਕਾ ਛੱਡ ਦਿੰਦੇ ਆ ਮੈਂ ਯਾਰ ਇਹ?
ਸਾਈਡਾਂ ਇਹ ਕਹਿੰਦੇ ਮੜੀ ਕੈੜੀ ਹੋ ਜਾਂਦੀ ਹੈ ਭਈਏ ਕਹਿੰਦੇ,
ਵੀ ਕੈੜੀ ਕਦੇ ਵੀ ਪਟਾਈ ਕਰਨ ਨੂੰ ਕੈੜੀ ਹੁੰਦੀ ਹੈ।
ਹਵਾ ਪੈਂਦੀ ਜ਼ਿਆਦਾ। ਹਾਂ, ਪਟਾਈ ਕਰਨੇ ਨੂੰ।
ਹੁਣ ਪਨੀਰ ਠੀਕ ਹੁੰਦੀ ਹੈ ਵੀ ਲੱਗ ਸਕਦੀ ਆ।
ਹਾਂ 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 ਲਾ, ਉਹ ਤਾਂ ਹੁਣ ਚੁਆਇਸ ਆ ਉਹਦੀ।
ਤੇ ਕਾਲੇ ਨੂੰ ਕਾਲੇ ਨੂੰ ਇਹੀ ਪਟਾ ਦੋ। ਨਾ ਕਾਲਾ ਕਹਿੰਦਾ ਪਨੀਰ ਲੋੜ ਆ ਮੈਨੂੰ, ਇਹੀ ਪਟਾ ਦੋ।
ਥੋੜੀ ਆ ਨਾ ਫਿਰ, ਥੋੜੀ ਆ, ਵਿੱਘਾ ਕੁ ਮਜ਼ਾ ਲੱਗਣਾ।
ਹੈ ਜਿੰਨ ਫੇ ਵਿੱਘਾ ਮਾਸਾ ਨੂੰ ਪਟਾ ਦੋ।
ਉਹਨੇ ਪੱਟੀ ਨਹੀਂ ਹੈਗੀ, ਉਹਨੂੰ ਦਰਵੀਰ ਤੇ ਮਿਲ ਗਈ ਤਾਂ ਫਿਰ ਨਿਬੜ ਗਿਆ, ਨਹੀਂ ਤਾਂ ਉਹਨੇ ਹੋਰ ਪੱਟ ਲੈਣੀ ਸੀ। ਚਲੋ ਠੀਕ ਆ ਜੀ, ਫਿਰ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਆ ਜੀ।
ਚੱਲ ਠੀਕ ਆ ਬਾਈ,
ਸਤਿ ਸ੍ਰੀ ਅਕਾਲ ਜੀ।
ਕਬੂਲ ਕਰ ਲਿਆ। ਸਤਿ ਸ਼੍ਰੀ ਅਕਾਲ ਭਾਈ ਪੰਮੇ ਪੰਮੇ ਦੀ।
<laughs>